ਕਿੰਨੀ ਦੂਰ ਚੱਲਦੇ ਆ ਜੀ?
ਅਸੀਂ ਜਾਂਦੇ ਹਾਂ ਜੀ ਕਲਕੱਤਾ, ਟਾਟਾ, ਉਧਰੋਂ ਉੜੀਸਾ 'ਚ ਭਰ ਕੇ ਬੜਵਲ ਤੋਂ ਆਈ ਵਾਪਸ। Ludhiana ਮਾਲ ਮਿਲ ਜਾ।
ਬੱਲੇ ਬੱਲੇ ਬੱਲੇ, ਬਹੁਤ ਦਿਨ ਚੱਲਦੇ ਹੋਣੇ ਲਗਾਤਾਰ ਜੀ ਫਿਰ।
ਹਾਂ ਜੀ, 12-13 ਦਿਨ ਲੱਗ ਜਾਂਦੇ ਗੱਡੀ ਨੂੰ ਗੇੜੇ ਨੂੰ।
ਅੱਛਾ ਜੀ, ਬੱਲੇ, ਫਿਰ ਬਦਲ ਬਦਲ ਕੇ ਚਲਾਉਂਦੇ ਆ ਜੀ ਜਦ ਤੁਸੀਂ?
ਨਹੀਂ ਨਹੀਂ, ਇਕੱਲੇ ਹੀ ਆ, ਕੰਡਕਟਰ ਵੀ ਹੈ ਨਹੀਂ, 1.25 ਲੱਖ ਹੀ ਆ। ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਜੇ ਕੋਈ ਮੁੱਖ ਮੰਤਰੀ ਬਣੇ ਤਾਂ ਉਹ ਮੀਰੀ ਪੀਰੀ ਦਾ ਕੰਸੈਪਟ ਛੇਵੇਂ ਪਾਤਸ਼ਾਹ ਦਾ, ਵੀ ਉੱਤੇ ਪੰਜ ਪਿਆਰਾਂ ਦੇ, ਜਿਵੇਂ ਪੰਜ ਭਾਈਆਂ ਦਾ ਕੁੰਡਾ ਜਿੰਦਾ ਹੋਵੇ ਉੱਤੇ। ਮੁੱਖ ਮੰਤਰੀ ਦੇ ਉੱਤੇ ਤਾਂ ਹੁਣ ਦਿੱਲੀ ਵਾਲੇ ਨੇ। ਹਾਂ, ਸਿਮਰਨਜੀਤ ਸਿੰਘ ਮਾਨ ਨੂੰ ਕਹਿੰਦੇ ਆ, 1.5 ਸਾਲ, 1.5 ਸਾਲ ਚ ਕਰ ਕੀ ਸਕਦਾ ਵੀ ਉਹ ਜਿੰਨਾ ਕੁ ਮਾੜਾ ਮੋਟਾ ਹੋਇਆ ਕਰਾਇਆ ਉਹਨੇ, ਪਰ ਬੰਦੇ ਦਾ ਸਟੈਂਡ ਦਾ ਦੇਖੋ, 40 ਸਾਲ ਹੋ ਗਏ ਉਹਨੂੰ, ਨਹੁੰ ਖਿਚਾ ਲਏ, ਜਬਾੜੇ ਟੁੱਟ ਗਏ, ਦਾੜ੍ਹੀ ਪੱਟੀ ਗਈ ਉਹਦੀ, ਪਰ ਉਹਨੇ ਡੀਆਈਜੀ ਪੁਲਿਸ ਦਾ ਉਹਨੇ ਅਹੁਦਾ ਛੱਡਿਆ ਆਪਦਾ। ਕਿਉਂ ਸੱਚ ਦਾ ਪੰਧ ਹੀ ਤਾਂ ਕੋਈ ਹੁੰਦਾ। ਦਸਵੇਂ ਪਾਤਸ਼ਾਹ ਵੇਲੇ ਚਮਕੌਰ ਦੀ ਗੜ੍ਹੀ ਚ ਕੌਣ ਸੀ? 40 ਸੀ ਸਿਰਫ। ਬਾਕੀ ਉਦੋਂ ਕਿਹੜਾ Punjab ਬਾਹਰ ਸੀ, ਉਦੋਂ ਵੀ Punjab ਹੈਗੇ ਸੀ। ਸਾਡੇ ਤਾਂ kamaljit Brar ਖੜਾ, ਉਹਨੂੰ ਪਾਵਾਂਗੇ ਵੋਟ। 200
ਕਹਿੰਦੇ ਡਰਾਈਵਰ ਤਾਂ ਜੀ ਬਸ ਚਮਕੀਲਾ ਲਾ ਲੈਂਦੇ, ਚੱਲਦੇ ਸੜਕਾਂ ਦੇ ਉੱਤੇ।
ਨਾ ਜੀ ਨਾ, ਮੇਰੀ ਗੱਡੀ 'ਚ ਹਰ ਵਕਤ ਹੀ ਢਾਡੀ ਚੱਲਦੇ ਨੇ। ਉਹ ਇੱਥੇ ਆ ਕੇ ਬਸੀ ਜਾਂਦੇ ਨੇ ਭਈਆਂ ਦਾ। ਆ ਤੁਸੀਂ ਆਉਣ ਵਾਲਾ ਸਮੇਂ ਦੇਖੋ, ਜੇ ਆਪਾਂ ਸੁਣਦੇ ਵੀ ਆ, ਬਾਕੀ ਸਭ ਕੁਝ ਦੀਂਹਦਾ ਹੀ ਆ ਮੂਹਰੇ। ਜਿਹੜਾ ਕਿ ਜਿਹੜਾ ਕੋਈ ਕਦੇ 3 ਸਾਲ ਦੀ ਕੁੜੀ ਦਾ ਬਲਾਤਕਾਰ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਫੀਮ ਭੁੱਕੀ ਨੂੰ ਛੱਡ ਕੇ ਇਹਨਾਂ ਨੇ ਲੋਕਾਂ ਨੇ ਚਿੱਟੇ ਤੇ ਲਾਤੇ। ਜਿਹੜਾ 2 ਸਾਲ ਚਿੱਟੇ ਦੀ ਗੋਲੀ ਖਾ ਗਿਆ, ਜਵਾਕ ਹੀ ਨਹੀਂ ਜੰਮ ਸਕਦਾ। ਭਈਆਂ ਦਾ ਉਹ ਸਪਰਮ ਆ ਜਿਹੜਾ, ਇਹ ਵੀ ਨਾਸ ਆ। ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤਲਵਾਰ ਨਾਲ ਕਰਦਾ ਸੀਗਾ, ਇਹ ਸੈਂਟਰ ਗੌਰਮੈਂਟ ਦੂਜੀ ਲੋੜ ਘੁਮਾ ਘੁਮਾ ਰਹੀ। 100 ਸਾਲ ਦੇ ਲੱਗੇ ਨੇ, ਕਿਹੜਾ ਅੱਜ ਦੇ ਲੱਗੇ ਹੋਏ ਨੇ ਆਰਐਸਐਸ ਵਾਲੇ।
ਡਰਾਈਵਰਾਂ ਨੂੰ ਵੈਸੇ ਲੋਕ ਦੇਖਦੇ ਆ ਜੀ ਵੀ ਇਹ ਤਾਂ ਜੀ ਨਸ਼ੇੜੀ ਹੁੰਦੇ ਆ ਜੀ, ਨਸ਼ਾ ਕਰਕੇ ਲੱਗੇ ਰਹਿੰਦੇ, ਇਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਤੁਸੀਂ ਤਾਂ ਬਹੁਤ ਨੌਲੇਜ।
ਮੈਂ ਕਹਿੰਦਾ ਮੇਰਾ ਕੋਈ ਗੱਲ ਕਰਕੇ ਤਾਂ ਦਿਖਾਵੇ। ਸਾਰਾ ਆਰਐਸਐਸ ਬੈਠਾ ਸ਼੍ਰੋਮਣੀ ਕਮੇਟੀ 'ਚ। ਸ਼੍ਰੋਮਣੀ Akali ਦਲ ਅੰਮ੍ਰਿਤਸਰ ਦਾ ਸਿਮਰਨਜੀਤ ਸਿੰਘ ਮਾਨ ਖੜੇ ਨੇ, ਲੱਖਾ ਸਿਧਾਣਾ ਖੜਾ, ਉਧਰ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਖੜਾ ਫਰੀਦਕੋਟ ਤੋਂ। ਹਾਂ, ਖਡੂਰ ਸਾਹਿਬ ਦੀ ਸੀਟ ਤਾਂ ਪੱਕੀ ਆ ਉਹਦੀ, ਅੰਮ੍ਰਿਤਪਾਲ ਦੀ, ਭਾਈ ਅੰਮ੍ਰਿਤਪਾਲ ਦੀ।
ਕਿਹਦੀ?
ਪਹਿਲਾਂ ਭਾਂਡਾ ਆਪ ਸੀਗਾ, ਹੁਣ ਭਾਂਡੇ ਇੱਕ ਹੋਰ ਆ ਗਿਆ ਉੱਥੋਂ ਕਰਮਜੀਤ ਅਨਮੋਲ।
ਨਹੀਂ, ਉਹ ਤਾਂ ਕਹਿੰਦੇ ਜੀ ਵੀ Bhagwant Mann ਨੇ ਬਹੁਤ ਵਧੀਆ ਕੀਤਾ ਜੀ, ਆਪਣੇ ਪੱਗਾਂ ਵਾਲੇ ਜੀ, ਸਾਰੇ ਸਰਦਾਰ ਬੰਦੇ ਜੀ।
ਪੱਗ ਨੂੰ ਕੀ ਹੈ ਜੀ? ਪੱਗ ਨੂੰ ਤਾਂ ਪੱਗ ਬੰਨ੍ਹ ਕੇ ਐਂ ਤਾਂ ਪੱਗ ਤਾਂ ਹੁਣ ਪਟਿਆਲੇ ਬੰਨ੍ਹੀ ਫਿਰ ਸਭ ਕੁਝ ਕਰ ਰਹੇ ਨੇ। ਪੱਗ ਬੰਨ੍ਹ ਕੇ ਤਾਂ ਪੱਗ ਦਾ ਅਕਸ਼ੇ ਕੁਮਾਰ ਐਕਟਿੰਗ 'ਚ ਵੀ ਬੰਨ੍ਹਦਾ। ਮੇਰੀ ਗੱਲ ਸੁਣੋ, ਤੁਸੀਂ ਅਮਰੀਸ਼ ਪੁਰੀ ਦੀ ਫਿਲਮ ਦੇਖੀ ਹੋਣੀ ਹੈ। ਪਹਿਲਾਂ ਇੱਕ ਫਿਲਮ 'ਚ ਉਹਨੂੰ ਕਿਰਨ ਕੁਮਾਰ ਕਹਿੰਦਾ ਆਜ ਕਰ ਜਣ, ਕਹਿੰਦਾ ਵੀ ਇਹਨਾਂ ਨੂੰ ਆਪਾਂ ਹੁਣੀ ਅੰਗੂਠੇ ਲਵਾ ਲਈਏ। ਉਹ ਕਹਿੰਦਾ ਨਾ, ਇਹਨਾਂ ਨੂੰ ਕਹਿੰਦਾ ਭੁੱਖ ਖਾਣ ਦੀ ਆਦਤ ਪੈਣ ਦਿਓ। ਜਿਹੜੇ ਵੱਡੇ ਵੱਡੇ ਲੀਡਰ ਨੇ ਸਭ ਫੀਮਾਂ ਖਾਂਦੇ ਨੇ ਇਹ।
ਇਹਨੂੰ ਸ਼ਰਾਬ ਨੂੰ ਤਰਜੀਹ ਦਿੰਦੇ ਆ ਠੇਕਿਆਂ ਨੂੰ, ਇਹਨਾਂ ਨੂੰ ਕਿਉਂ ਨਹੀਂ ਦਿੰਦੇ ਜੀ?
ਉਹੀ ਤਾਂ ਗੱਲ, ਉਹ ਚੋਂ ਆਮਦਨ ਬਹੁਤ ਹੈ ਇਹਨਾਂ ਨੂੰ, ਪਰ ਆਮਦਨ ਤਾਂ ਇਹ ਚੋਂ ਵੀ ਬਹੁਤ ਹੋਵੇ ਜੇ ਕਰਨ ਇਹ, ਪਰ ਗੌਰਮੈਂਟ ਸੈਂਟਰ ਨਹੀਂ ਕਰਨ ਦਿੰਦੀ ਇਹਨਾਂ ਨੂੰ। ਕਿਉਂ? ਸੈਂਟਰ ਨੇ ਵੀ ਨਾਸ਼ ਕਰਨਾ Punjab ਦਾ। ਸਫੈਦੇ ਬਾਬੂ ਰਾਜੀਵ ਗਾਂਧੀ ਦੇਣ ਹੈ ਇਹ। ਇਹ ਕੈਂਸਰ ਬਹੁਤ ਫੈਲਾਉਂਦਾ ਸਫੈਦਾ, ਪਾਣੀ ਬਹੁਤ ਪੀਂਦਾ।
ਪਾਣੀ ਬਹੁਤ ਪੀਂਦਾ ਜੀ ਇਹ।
ਇਹ ਦੇਣ ਹੈ ਇੱਕ ਸਪੈਸ਼ਲ, ਇੱਕ ਘੜੀ ਹੋਈ ਰਾਜਨੀਤੀ ਹੈ ਇਹ। ਪਹਿਲੀ ਗੱਲ ਤਾਂ ਨਰੇਗਾ ਦੇ 1000 2000 ਬੁੜੀਆਂ ਨੂੰ ਮਿਲ ਜਾਂਦਾ, 1000 ਕੁ ਪੈਨਸ਼ਨ ਆਈ ਜਾਂਦੀ ਹੈ, ਇੱਕ ਅੱਧੀ ਮੈਸ ਰੱਖੀ ਹੋਈ ਹੈ ਅਗਲੇ ਦੀ, ਤੇ ਆਹ ਕਣਕ ਫ੍ਰੀ ਆਈ ਜਾਂਦੀ ਹੈ। ਮੁੰਡੇ ਨੂੰ ਗੋਲੀ ਹਸਪਤਾਲ 'ਚ ਸਰਕਾਰੀ ਫ੍ਰੀ ਮਿਲ ਜਾਂਦੀ ਹੈ, ਉਹਨੇ ਕੰਮ ਕਰਕੇ ਕੀ ਲੈਣਾ?
ਆਹੀ ਬਹੁਤ ਹੈ ਜੀ। ਹੁਣ ਇਹਨੂੰ ਜਿਤਾ ਦੇਣ ਆਪਣੇ ਸ਼ਹੀਦ ਬੇਅੰਤ ਸਿੰਘ ਦੇ ਮੁੰਡੇ ਨੂੰ, ਜਿਹਨੇ ਇੰਦਰਾ ਗਾਂਧੀ ਮਾਰੀ ਸੀਗੀ।
ਲੱਗਦਾ ਤੁਹਾਨੂੰ ਜਿਤਾਉਣਗੇ ਜੀ ਲੋਕ?
ਦੇਖੋ, ਲੋਕਾਂ ਦਾ ਨਹੀਂ ਪਤਾ, ਲੋਕ ਦੋਗਲੇ ਨੇ ਜੀ ਅੱਜ ਕੱਲ੍ਹ, ਕੋਈ ਪਤਾ ਨਹੀਂ, ਲੋਕ ਖਾਣ ਪੀਣ ਕਨੀ ਚੱਲਦੇ ਨੇ। ਕਿ ਇੱਕ ਆਪਣੇ ਜੱਟਵਾਦ ਬਹੁਤ ਚੱਲਿਆ ਆ ਵੀ ਸਾਡੇ ਜੱਟਾਂ 'ਚ ਸਿੱਖ ਹੈ, ਮਜ਼੍ਹਬੀਆਂ ਨੂੰ ਪਿੱਛੇ ਪਿੰਡ 'ਚ ਚਾਰ ਚਾਰ ਗੁਰਦੁਆਰੇ, ਚਾਰ ਚਾਰ ਸੇਵੇ ਹੁੰਦੇ ਨੇ। ਚੰਗੇ ਮੁੰਡੇ ਨੇ ਉਹ ਭਾਈ ਬਾਹਰ ਨੂੰ ਜਾਈਦੇ। ਪਹਿਲੀ ਗੱਲ ਤਾਂ ਬਹੁਤ ਵੱਡੀ ਤਰਾਸਦੀ ਆ, ਜਿਹਦੇ ਬੱਚਾ ਪਹਿਲਾ ਮੁੰਡਾ ਹੋ ਗਿਆ, ਕੰਮ ਬੰਦ ਆ। ਬਈ ਹੁਣ 8 8 10 10 ਕਿਉਂ ਜੰਮੀ ਜਾਂਦੇ? ਕਹਿੰਦੇ ਅਸੀਂ ਰਾਜ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਲੋਕ ਸਭਾ ਹਲਕਾ Bathinda ਦੇ ਵਿੱਚ ਹਾਂ। ਸੋ Bathinda ਰਾਮਪੁਰਾ ਫੂਲ ਹੈ, ਆਪਾਂ ਖੜੇ ਹਾਂ ਇਸ ਵਕਤ ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਹੋ ਘੋੜਾ ਖੜਾ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਟਰੱਕ ਟਰਾਲੇ ਇੱਥੇ ਤੁਹਾਨੂੰ ਦਿਖ ਜਾਣਗੇ। ਡਰਾਈਵਰ ਇੱਥੋਂ ਕੁਝ ਮਾਲ ਚੱਕਦੇ ਨੇ ਜਾਂ ਫਿਰ ਇੱਥੇ ਆਰਾਮ ਦੇ ਲਈ ਕਰਨ ਦੇ ਲਈ ਰੁਕਦੇ ਨੇ। ਤਾਂ ਇੱਥੇ ਮੋਟਰ ਮਾਰਕੀਟ ਦੱਸੀ ਜਾਂਦੀ ਹੈ, ਸੋ ਗੱਡੀਆਂ ਦਾ ਕੰਮ ਵੀ ਕਰਵਾਉਣ ਦੇ ਲਈ ਰੁਕਦੇ ਨੇ। ਸੋ ਅੱਜ ਡਰਾਈਵਰਾਂ ਦੀ ਵੀ ਗੱਲ ਹੋਊਗੀ ਵੀ ਕੀ ਡਰਾਈਵਰਾਂ ਦੀ ਵੀ ਸਾਰ ਲਈ ਸਰਕਾਰਾਂ ਨੇ, ਡਰਾਈਵਰਾਂ ਦੇ ਕੀ ਮੁੱਦੇ ਨੇ, ਉਹ ਕਿਹਨਾਂ ਨੂੰ ਚੁਣਦੇ ਨੇ, ਕੀ ਚਾਹੁੰਦੇ ਨੇ Punjab ਦੇ ਡਰਾਈਵਰ ਖਾਸ ਤੌਰ ਤੇ। ਜੇਕਰ ਇੱਥੇ ਸਾਨੂੰ ਕਿਹੜੇ-ਕਿਹੜੇ ਲੋਕ ਸਭਾ ਹਲਕਿਆਂ ਦੇ ਡਰਾਈਵਰ ਮਿਲਦੇ ਆ, ਆਪਾਂ ਉਹਨਾਂ ਬਾਬਤ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ। ਆ ਜਾਓ ਜੀ। ਕੀ ਨਾਮ ਹੈ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸੁਖਵਿੰਦਰ ਸਿੰਘ ਜੀ।
ਹਾਂਜੀ ਹਾਂਜੀ, ਸਿੱਧੂ।
ਸਿੱਧੂ, ਠੀਕ ਹੈ। ਤੇ ਸਿੱਧੂ ਸਾਹਿਬ, ਇਹ ਆਪਣਾ ਟਰਾਲਾ ਜੀ?
ਹਾਂਜੀ, ਪਿੰਡ ਦੀ ਹੈ ਜੀ ਗੱਡੀ, ਡਰਾਈਵਰੀ ਕਰਦੇ ਹਾਂ, ਪਿੰਡ ਦੀ ਹੈ ਗੱਡੀ।
ਘੋੜਾ। ਅੱਛਾ, ਪਿੰਡ ਦੀ ਗੱਡੀ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਿਆੜ ਪਿੰਡ ਰਾਣਾ ਸਾਹਿਬ ਕੋਲ, Ludhiana ਜ਼ਿਲ੍ਹੇ 'ਚ।
ਅੱਛਾ, Ludhiana ਤੁਹਾਡਾ ਫਿਰ ਹਲਕਾ ਵੀ Ludhiana ਹੀ ਪੈਂਦਾ ਜੀ?
ਹਾਂਜੀ ਹਾਂਜੀ ਹਾਂਜੀ।
ਉੱਥੇ ਤਾਂ ਫਿਰ ਬੜਾ ਬਿੱਟੂ ਦਾ ਜੀ ਨਾਮ ਚੱਲ ਰਿਹਾ, raja warring, ਪੱਪੀ ਪ੍ਰੈਸ਼ਰ ਤੇ kamaljit Brar.
ਬਸ ਜੀ, ਇਹ ਤਾਂ ਅਦਲਾ ਬਦਲੀ ਸਰਕਾਰ ਚੱਲ ਰਹੀ ਹੈ। ਸਾਡੇ ਤਾਂ kamaljit Brar ਖੜਾ, ਉਹਨੂੰ ਪਾਵਾਂਗੇ ਵੋਟ।
ਅੱਛਾ ਜੀ।
ਐਂ ਤਾਂ ਇਹਦਾ ਇੱਧਰ raja warring ਇੱਥੇ ਬੁੱਸੀਆਂ ਮਾਰ ਗਿਆ ਤੇ Congress ਉਦੋਂ ਅਕਾਲੀਆਂ ਚ, Akali ਆਮ ਆਦਮੀ ਚ, ਇਹਦਾ ਪੈਸੇ ਪੂਸੇ ਲੈ ਕੇ ਪਤਾ ਨੀ ਕੀ ਕਰੀ ਜਾਂਦੇ ਨੇ, ਖੇਡ ਖੇਡਦੇ ਨੇ ਲੋਕਾਂ ਨਾਲ ਤੇ ਜਜ਼ਬਾਤਾਂ ਨਾਲ।
ਹਾਂ,
ਬਾਕੀ ਤਾਂ ਤੁਹਾਨੂੰ ਪਤਾ ਹੀ ਸਭ ਕੁਝ ਸਾਹਮਣੇ ਆ। ਅਸੀਂ ਤਾਂ ਕਹਿੰਦੇ ਇੱਥੇ ਲੱਖਾ ਸਿਧਾਣਾ ਖੜਾ, ਇਹਨੂੰ ਜਿਤਾਉਣ, ਇਹਨੂੰ ਦੇਣ ਇੱਕ ਵਾਰੀ ਟਾਈਮ ਲੱਖੇ ਸਿਧਾਣੇ ਨੂੰ ਵੀ।
ਪੂਰੇ Punjab ਦੇ ਵਿੱਚ ਕੀ ਚਾਹੁੰਦੇ 13 ਸੀਟਾਂ ਤੇ ਕਿਹੜੇ ਕਿਹੜੇ ਬੰਦੇ ਮਿਲ ਕੇ ਮੋਹਰੇ ਹੋਣ ਮੇਨ?
ਇਹੀ ਆਉਣ ਜੀ ਸ਼੍ਰੋਮਣੀ Akali ਅੰਮ੍ਰਿਤਸਰ ਵਾਲੇ ਦੇ, ਬਾਕੀਆਂ ਸਭ ਨੂੰ ਟਾਈਮ ਦੇ ਕੇ ਦੇਖਿਆ, 70 70 ਸਾਲ ਹੋ ਗਏ। ਸ਼੍ਰੋਮਣੀ Akali ਦਲ ਅੰਮ੍ਰਿਤਸਰ ਦਾ ਸਿਮਰਨਜੀਤ ਮਾਨ ਖੜੇ ਨੇ, ਲੱਖਾ ਸਿਧਾਣਾ ਖੜਾ, ਉਧਰ ਸ਼ਹੀਦ ਬੇਅੰਤ ਸਿੰਘ ਦਾ ਮੁੰਡਾ ਖੜਾ ਫਰੀਦਕੋਟ ਤੋਂ ਸਰਬਜੀਤ ਸਿੰਘ।
ਸਰਬਜੀਤ ਸਿੰਘ।
ਬਾਕੀ ਇਹ ਤਾਂ ਹੁਣ ਲਾ ਲਓ ਵੀ ਪਹਿਲਾਂ ਭਾਂਡਾ ਆਪ ਸੀਗਾ, ਹੁਣ ਭਾਂਡੇ ਇੱਕ ਹੋਰ ਆ ਗਿਆ ਉੱਥੋਂ ਕਰਮਜੀਤ ਅਨਮੋਲ, ਉਹਨੂੰ ਖੜਾ ਕਰਤਾ ਇਹਨਾਂ ਨੇ।
ਠੀਕ ਹੈ।
ਇਹਨਾਂ ਨੇ ਕੀ ਕਰਨਾ ਇਹਨਾਂ ਦਾ? ਹਾਂ, 1000 ਰੁਪਏ ਦੇ ਤਾਂ ਕਣਕ ਫ੍ਰੀ ਦੇ ਦਿੱਤੀ, ਫ੍ਰੀ ਫ੍ਰੀ ਦੇ ਖੇਡ ਖੇਡਣ ਲੱਗੇ ਹੋਏ ਨੇ। ਮੇਨ ਮੁੱਦੇ ਨੇ ਜਿਹੜੇ ਪਾਣੀਆਂ ਦਾ ਲਾ ਲਓ, ਚਿੱਟੇ ਨਸ਼ੇ ਦਾ ਲਾ ਲਓ, ਇਹਦਾ ਕੋਈ ਪੁੱਛਦਾ ਹੀ ਨਹੀਂ ਹੈਗਾ, ਨਾ ਕੋਈ ਪ੍ਰਵਾਸ ਹੋਈ ਜਾਂਦਾ। ਜਿਹੜਾ ਕੋਈ ਲੱਖਾਂ ਸਿਧਾਣਾ ਪੈੜਾ, ਕੋਈ ਝੂਠ ਨਹੀਂ ਪੈੜਾ। ਲੋਕਾਂ ਨੂੰ 10-15 ਸਾਲਾਂ ਨੂੰ ਪਤਾ ਲੱਗਣਾ ਵੀ ਇਹ ਕਹਿੰਦਾ ਕੀ ਸੀਗਾ ਇਹ। ਪਰ ਆਪਣੇ ਲੋਕਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਹੈਗਾ। ਇਹਨਾਂ ਨੂੰ ਲਿਆਉਣ ਇੱਕ ਵਾਰੀ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਖੜਾ, ਉਹ ਸੰਨੀ ਖੜਾ ਜਿਹਨੇ ਸੂਰੀ ਮਾਰਿਆ ਸੀਗਾ, ਸੌਦਾ ਲਾਹੀ ਦਾ, ਸਾਰਿਆਂ ਨੂੰ ਜਿਤਾਉਣ ਇੱਕ ਵਾਰੀ ਇਹਨਾਂ ਨੂੰ, ਸਰਕਾਰ ਬਣੇ, ਲੋਕਾਂ ਨੂੰ ਪਤਾ ਲੱਗੇ।
ਨਹੀਂ
ਬਣੂ 2027 ਚ ਆਉਣ ਵਾਲਾ ਟਾਈਮ ਇਹ ਆਊਗਾ, ਬਣੂ ਇਹਨਾਂ ਦੀ ਸਰਕਾਰ ਆਉਣ ਚ।
ਨਹੀਂ, ਉਹ ਤਾਂ ਕਹਿੰਦੇ ਜੀ ਵੀ Bhagwant Mann ਨੇ ਬਹੁਤ ਵਧੀਆ ਕੀਤਾ ਜੀ, ਆਪਣੇ ਪੱਗਾਂ ਵਾਲੇ ਜੀ, ਸਾਰੇ ਸਰਦਾਰ ਬੰਦੇ ਜੀ।
ਪੱਗ ਨੂੰ ਕੀ ਹੈ ਜੀ, ਪੱਗ ਨੂੰ ਤਾਂ ਪੱਗ ਬੰਨ੍ਹ ਕੇ ਐਂ ਤਾਂ ਪੱਗ ਤਾਂ ਹੁਣ ਪਟਿਆਲੇ ਬੰਨੀ ਫਿਰ ਸਭ ਕੁਝ ਕਰ ਰਹੇ ਨੇ। ਪੱਗ ਬੰਨ੍ਹ ਕੇ ਤਾਂ ਪੱਗ ਦਾ ਅਕਸ਼ੇ ਕੁਮਾਰ ਐਕਟਿੰਗ 'ਚ ਵੀ ਬੰਨ੍ਹਦਾ, ਉਹ ਐਕਟਿੰਗ, ਉਹ ਤਾਂ ਇਹਨਾਂ ਦੀ ਐਕਟਿੰਗ ਆ। ਹੁਣ Bhagwant Mann ਵੀ ਇੱਕ ਐਕਟਰ ਹੀ ਆ, ਉਹ 25-26 ਸਾਲ ਹੋ ਗਏ ਉਹਨੂੰ। ਪਹਿਲਾਂ ਸਾਰਾ ਉਹ ਕਰਦਾ ਕਰਦਾ ਸਟੇਜ ਆ ਉਹਨਾਂ ਦੀ ਤੱਕ।
ਪਰ ਉਹ ਕਹਿੰਦੇ ਜਿਹੜੀ ਮੈਂ ਐਕਟਿੰਗ ਵੀ ਕਰੀ ਆ, Punjab ਦਾ ਦਰਦ ਹੀ ਦਿਖਾਇਆ, ਮੈਨੂੰ ਦਰਦ ਸੀ।
ਉਦੋਂ ਦਿਖਾਇਆ ਹੀ ਦਰਦ। ਉਹਨੂੰ Badal ਉਹਨਾਂ ਨੂੰ ਭੰਡਦਾ ਹੁੰਦਾ ਸੀਗਾ ਵੀ ਭਾਂਡੇ ਮਾਂਜ ਦਾਂਗੇ, ਭਾਂਡਿਆਂ ਦੇ ਵੀ ਲਿਖਿਆ ਹੋਇਆ ਗੁਰੂ ਫਲਾਣੇ ਦੇ, ਬਹੁਤ ਕੁਛ ਕਹਿੰਦਾ ਸੀਗਾ। ਇਹ ਇੰਨੀ ਇੰਨੀ ਸਿਕਿਉਰਿਟੀ ਲਈ ਫਿਰ ਉਹੀ ਕੁਛ ਉਹ ਆਪ ਕਰ ਰਿਹਾ। ਪ੍ਰੋਟੋਕਾਲ ਕਹਿੰਦਾ, ਹੁਣ ਕਹਿੰਦਾ ਪ੍ਰੋਟੋਕਾਲ ਆ। Akali ਦਲ ਵਾ ਸਾਰਾ ਵਾਸਤੇ ਪ੍ਰੋਟੋਕਾਲ ਸੀ ਉਹਦਾ। 1200-1200 ਬੰਦਾ ਘਰ ਵਾਲੀ ਨਾਲ ਅਲੱਗ, ਨਾਲੇ ਅਸੀਂ ਤਾਂ ਆਮ ਡਰਾਈਵਰ ਸੀ, ਨੌਲੇਜ ਬਹੁਤ ਆਉਂਦੇ ਜੀ ਇਹਦੀ, ਚਾਹੇ ਲੱਖ ਤੋਂ ਰਿਹਾ ਫਿਰਦਾ ਗੱਡੀ ਦੇ। ਬਾਈ ਜੀ ਨੂੰ ਮੈਂ ਜਦੀ ਪਛਾਣ ਲਿਆ ਜਦੋਂ ਇੱਥੇ ਆਏ ਨੇ, ਮੈਂ ਖਾਲੀ ਸਾਹਿਬ ਆਏ ਨੇ, ਮੈਂ ਕਿ ਰੋਜ਼ ਇੰਟਰਵਿਊ ਸੁਣੀ ਦੀ ਇਹਨਾਂ ਦੀ ਉਹਦੇ ਤੇ। ਅਸੀਂ ਰਹਿੰਦੇ ਉਹ YouTube ਤੇ ਸਾਰਾ ਕੁਝ ਇਹੀ ਦੇਖੀਦਾ ਵੀ ਅੱਜ ਕੀ ਹੋ ਰਿਹਾ। ਇਹ ਥੋੜਾ ਵੀ ਲੱਚਰ ਸੁਣ ਲਿਆ, ਸੁਣ ਲਿਆ ਨਾ, ਸਭ ਪਤਾ ਐਕਟੀਵਿਟੀ ਤੇ ਰੱਖੀ ਦੀ ਆ।
ਪਰ ਭਾਜੀ ਆਪਾਂ ਸਿੱਧੂ ਸਾਹਿਬ, ਇਹ ਲੋਕ ਵੀ ਤਾਂ ਜੀ ਖੁਸ਼ ਇਸੇ ਚੀਜ਼ ਨੂੰ ਆ ਵੀ ਕਿਸੇ ਨੇ ਜੀ ਬਾਦਲਾਂ ਨੂੰ ਭੰਡ ਲਿਆ, ਕੋਈ ਕੈਪਟਨ ਦੀ ਪਜਾਮੀ ਤੇ ਇੱਕ ਕਮੈਂਟ ਕਰੀ ਜਾਂਦਾ ਜੀ। ਲੋਕ ਇਹ ਸੁਣ ਕੇ ਖੁਸ਼ ਆ। ਜਿਹੜੀਆਂ ਚੀਜ਼ਾਂ ਨੂੰ ਇਹ ਲੋਕ ਮਤਲਬ ਕਿ ਪਸੰਦ ਕਰਦੇ ਆ, ਅਗਲਾ ਵੋਟ ਕਰ ਦਿੰਦਾ ਜੀ। ਮੁੱਦਿਆਂ ਦੀ ਤਾਂ ਕੋਈ ਲੋਕ ਵੀ ਗੱਲ ਨਹੀਂ ਕਰਦੇ ਨੇ।
ਮੁੱਦਿਆਂ ਦੀ ਬਾਈ ਜੀ ਮੇਰੀ ਗੱਲ ਸੁਣੋ, ਤੁਸੀਂ ਅਮਰੀਸ਼ ਪੁਰੀ ਦੀ ਫਿਲਮ ਦੇਖੀ ਹੋਣੀ ਹੈ। ਪਹਿਲਾਂ ਇੱਕ ਫਿਲਮ 'ਚ ਉਹਨੂੰ ਕਿਰਨ ਕੁਮਾਰ ਕਹਿੰਦਾ ਆਜ ਕਰ ਜਾਣ, ਕਹਿੰਦਾ ਵੀ ਇਹਨਾਂ ਨੂੰ ਆਪਾਂ ਹੁਣੀ ਗੂਠੇ ਲਵਾ ਲਈਏ। ਉਹ ਕਹਿੰਦਾ ਨਾ, ਇਹਨਾਂ ਨੂੰ ਕਹਿੰਦਾ ਭੁੱਖ ਖਾਣ ਦੀ ਆਦਤ ਪੈਣ ਦਿਓ। ਉਹੀ ਇਹ ਪਾ ਰਹੇ ਨੇ ਆ ਮੂਹਰੇ ਅਡਾਨੀਆਂ ਅੰਬਾਨੀਆਂ ਰੋਡ ਨਿਕਲ ਰਹੇ ਨੇ ਇੱਥੇ ਬਣੇ ਬਣਦਾ ਲੱਖਾਂ ਦਾ ਝੂਠ ਥੋੜ੍ਹਾ ਮਾਰਦਾ। ਆ ਜ਼ਮੀਨਾਂ ਬਹੁਤ ਮਹਿੰਗੀਆਂ ਹੋਣੀਆਂ ਜਿਹੜੀਆਂ ਹੁਣ ਭੋਅ ਦੇ ਭਾਅ ਸਿੱਟੀ ਜਾਂਦੇ ਨੇ। ਇਹਨੂੰ 2-4 ਕਰੋੜ ਦੀ ਭੋਅ ਦੇ ਭਾਅ ਲੱਗਦਾ, ਆਪਣੇ ਬਹੁਤ ਮਹਿੰਗਾ ਲੱਗਦਾ ਹੈ, ਪਰ ਆਉਣ ਵਾਲਾ ਸਮਾਂ ਦੱਸੂ ਨਾ ਇਹ। ਇਹਨਾਂ ਸਿੱਧੇ ਰੂਟ 6000 ਕਿਲੋਮੀਟਰ ਪਤਾ ਨੀ ਕਿੰਨੇ ਦਾ ਰੂਟ, ਪੁਰਾਣਾ ਰੂਟ ਹੈ ਇਹ ਆਪਣਾ, ਜਿੱਥੋਂ ਦੀ ਪਤਾ ਨੀ ਕਿਹੜੇ ਕੋਈ ਵਪਾਰ ਹੁੰਦਾ ਸੀ ਅੱਜ ਤੋਂ 300-400 ਸਾਲ ਪਹਿਲਾਂ ਚੀਨ ਨਾਲ, ਜਿਨ੍ਹਾਂ ਨੇ ਉਹ ਕਿਹੜੀ ਰੇਸ਼ਮ ਦਾ ਵਪਾਰ ਚੱਲਿਆ ਸੀਗਾ, ਤੇ ਉਹ ਵਪਾਰ ਤੇ ਗਾਹਾਂ ਦੀ ਗਾਹਾਂ ਰੂਟ ਚੱਲਣੇ ਨੇ। ਇਹ ਤਾਂ ਆਪਣੇ ਲੋਕਾਂ ਨੂੰ ਉਹ ਕਰ ਰਹੇ ਨੇ। ਨਹੀਂ ਆਪਣੇ ਤਾਂ ਵਾਹਗਾ ਬਾਰਡਰ ਨਾਲ ਲੱਗਦਾ, ਭੈਣ ਦੇ ਫਸਲਾਂ ਆਪਣੀਆਂ ਵਿਕਣ 5-5 6-6 ਹਜ਼ਾਰ ਨੂੰ ਕੁਇੰਟਲ ਕਣਕ ਵਿਕੇ। ਗੱਲ
ਪਰ ਮਹਿੰਦਰ ਕੇ ਵੀ ਜਿਵੇਂ ਤੁਸੀਂ ਕਿਹਾ ਵੀ ਲੱਖਾ ਸਿਧਾਣਾ ਕਹਿੰਦਾ ਵੀ ਜ਼ਮੀਨਾਂ ਨਾ ਵੇਚੋ ਭਾਈ, ਨਾ ਛੱਡ ਛੱਡ ਕੇ ਜਾਓ, ਪਰ ਮਹਿੰਦਰ ਕੇਪੀ ਕਹਿੰਦਾ ਪਹਿਲਾ ਬੰਦਾ ਕਹਿ ਰਿਹਾ ਵੀ ਜਿਹੜਾ ਕਹਿੰਦਾ ਵੀ ਖੇਤੀ ਕਰੋ।
ਬਹੁਤ ਵਧੀਆ ਗੱਲ ਕਹਿੰਦਾ ਜੀ।
ਉਹ ਕਹਿੰਦਾ ਵੀ ਇੱਕ ਪਰਿਵਾਰ ਦੇ ਵਿੱਚ ਤਿੰਨ ਜੀ ਆ ਜੀ, ਉਹਦੇ ਕੋਲ ਇੱਕ ਕਿੱਲਾ, ਗਾਹਾਂ ਨੂੰ ਤਾਂ ਉਹ ਇੱਕ ਕਿੱਲੇ ਦੇ ਤਿੰਨ ਹਿੱਸੇ ਹੋ ਜਾਣੇ, ਫਿਰ ਉਹਦੇ ਪੀੜ੍ਹੀਆਂ, ਉਹ ਕਹਿੰਦੇ ਕਿਆਰਾ ਕਿਆਰਾ ਆ ਜਾਣਾ, ਕਿੱਧਰ ਨੂੰ ਤੋਰ ਰਿਹਾ ਨਿਆਣੇ ਨੂੰ?
ਉਹ ਕਿਹੜਾ ਇਕੱਲੀ ਫੈਕਟਰੀਆਂ ਨੂੰ ਕਹਿੰਦਾ ਫੈਕਟਰੀਆਂ ਬੰਦ ਕਰੋ, ਹੋਰ ਫੈਕਟਰੀਆਂ ਬਹੁਤ ਨੇ। ਜਿਹੜੀ ਫੈਕਟਰੀਆਂ ਗੱਲ ਕਰਦਾ, ਉਹ ਪਾਣੀ ਜਿਹੜੀ ਗੰਧਲਾ ਕਰਦੀਆਂ ਨੇ। ਹੁਣ Bathinda ਕਹਿੰਦੇ ਕੈਂਸਰ ਵਾਲੀ ਟ੍ਰੇਨ ਚੱਲਦੀ ਆ, ਸਾਰੇ ਆਪਣੇ ਕੈਂਸਰ ਦਾ ਹੋਇਆ ਪਿਆ, ਪਾਣੀ ਜ਼ਹਿਰੀਲਾ ਦਾ ਹੋਇਆ ਪਿਆ। ਜਦੋਂ ਦੀ ਆਪਣੇ ਲਾ ਲਓ ਵੀ ਇਹ ਮਰਾਰ ਦੀ ਦਸਾਈ ਪਤਾ ਨੀ ਕਿਹੜਾ ਜੀ ਹਰੀ ਕ੍ਰਾਂਤੀ ਲਿਆਂਦੀ ਹੈ, ਆਹ ਥਾਂ ਥਾਂ ਤੇ ਬੋਰ ਨਿਕਲ ਗਏ, ਪਾਣੀ ਸਾਰਾ ਬਾਹਰ ਨੂੰ ਜਾਈ ਜਾਂਦਾ। ਕਿਹਨੇ ਪਾਣੀ ਰੋਕਿਆ? ਆ ਦੋ ਚਾਰ ਨੂੰ Bhagwant Mann ਨੇ ਦੇ ਕੇ ਉਹ ਮੂਹਰੇ ਕਰਨਾ ਵੀ ਹਾਂ ਆਪਾਂ ਪਾਣੀ ਆ ਫਲਾਣਾ ਧਮਕਾ। ਉਹ ਪਾਣੀ ਕਿਸੇ ਦੇ ਸੂਏ 'ਚ ਨਹੀਂ ਆਇਆ, ਸਭ ਸੂਏ ਕਿਸੇ ਦੇ ਬੰਦ ਨੇ, ਸਭ ਪਾਣੀ ਬਾਹਰ ਨੂੰ ਜਾ ਰਿਹਾ। ਇਹ ਤਾਂ ਇਹਨਾਂ ਦੀਆਂ ਗੱਲਾਂ ਨੇ। ਬਾਕੀ ਇਹ ਕੁਛ ਤਾਂ ਜੇ ਕੋਈ ਕਰੂਗਾ ਚੰਗਾ ਬੰਦਾ ਉਹ ਜਿਹੜਾ Punjab ਨੇ, ਜਿਵੇਂ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਜੇ ਕੋਈ ਮੁੱਖ ਮੰਤਰੀ ਬਣੇ ਤਾਂ ਉਹ ਮੀਰੀ ਪੀਰੀ ਦਾ ਕੰਸੈਪਟ ਛੇਵੇਂ ਪਾਤਸ਼ਾਹ ਦਾ ਵੀ ਉੱਤੇ ਪੰਜ ਪਿਆਰਾਂ ਦੇ, ਜਿਵੇਂ ਪੰਜ ਭਾਈਆਂ ਦਾ ਕੁੰਡਾ ਜਿੰਦਾ ਹੋਵੇ ਉੱਤੇ ਮੁੱਖ ਮੰਤਰੀ ਦੇ ਉੱਤੇ ਵੀ। ਮੁੱਖ ਮੰਤਰੀ ਦੇ ਉੱਤੇ ਤਾਂ ਹੁਣ ਦਿੱਲੀ ਵਾਲੇ ਨੇ, ਦਿੱਲੀ ਵਾਲੇ ਇੱਥੇ ਆ ਕੇ ਥੋੜ੍ਹਾ ਭਲਾ ਕਰ ਸਕਦੇ ਨੇ ਆਪਣਾ। ਇਹ ਤਾਂ ਪਹਿਲਾਂ ਤੋਂ ਨਹੀਂ ਕੀਤਾ, ਅਹਿਮਦ ਸ਼ਾਹ ਅਬਦਾਲੀ ਬਾਰੇ, ਜ਼ਕਰੀਆ ਖਾਨ ਬਾਰੇ, ਅਲਾਊਦੀਨ ਖਿਲਜੀ ਤੋਂ ਲੈ ਕੇ ਚੱਲਿਆ ਆ ਰਿਹਾ। ਆਪਣੇ ਲੋਕਾਂ ਨਾਲ ਤਾਂ, ਸਿੱਖਾਂ ਨਾਲ ਕੋਈ ਖੜੇ ਨਹੀਂ ਕਦੇ ਵੀ, ਨਾ ਹੀ Punjab ਵਾਲੇ ਨਾਲ ਹਰਿਆਣੇ ਵਾਲੇ ਖੜੇ ਨੇ, ਜਿਹੜੇ ਪਟਿਆਲੇ ਰਾਜੇ ਵਰਗੇ ਜਿੰਨੇ ਵੀ ਹੋਏ ਨੇ, ਆਹ ਰਾਜਾ ਵਾਲੇ, ਜੀਂਦ ਵਾਲਾ ਰਾਜਾ ਕੋਈ ਵੀ ਹੋ ਗਿਆ, ਮਰਾਠੇ ਮਰੂਠੇ ਸਭ ਨੇ ਧੋਖੇ ਕੀਤੇ ਆਪਣੇ ਲੋਕਾਂ ਨਾਲ, ਕੋਈ ਵੀ ਨਹੀਂ ਖੜਿਆ ਹੈਗਾ ਟਾਈਮ ਤੇ। ਹਾਂ, ਸਿਮਰਨਜੀਤ ਸਿੰਘ ਮਾਨ ਨੂੰ ਕਹਿੰਦੇ ਆ, 1.5 ਸਾਲ, 1.5 ਸਾਲ ਚ ਕਰ ਕੀ ਸਕਦਾ ਵੀ ਉਹ ਜਿੰਨਾ ਕੁ ਮਾੜਾ ਮੋਟਾ ਹੋਇਆ ਕਰਾਇਆ ਉਹਨੇ, ਪਰ ਬੰਦੇ ਦਾ ਸਟੈਂਡ ਤਾਂ ਦੇਖੋ, 40 ਸਾਲ ਹੋ ਗਏ ਉਹਨੂੰ, ਨਹੁੰ ਖਿਚਾ ਲਏ, ਜਬਾੜੇ ਟੁੱਟ ਗਏ, ਦਾੜ੍ਹੀ ਪੱਟੀ ਗਈ ਉਹਦੀ, ਪਰ ਉਹਨੇ ਡੀਆਈਜੀ ਪੁਲਿਸ ਦਾ ਉਹਨੇ ਅਹੁਦਾ ਛੱਡਿਆ ਆਪਦਾ, ਕਿਸੇ ਗਲਤੀ ਛੱਡਿਆ ਜੀ। ਲੋਕ ਆਪਣੇ ਮਤਲਬ ਖੋਰ ਰਹੇ, ਲੋਕ ਹੈ ਨਹੀਂ ਆਪਣੇ ਉਦੋਂ ਚੱਲਣਾ ਸੱਚ ਦੇ ਰਾਹ ਤੇ ਕੋਈ, ਕਿਉਂ ਸੱਚ ਦਾ ਪੰਧ ਹੀ ਤਾਂ ਕੋਈ ਹੁੰਦਾ। ਦਸਵੇਂ ਪਾਤਸ਼ਾਹ ਵੇਲੇ ਚਮਕੌਰ ਦੀ ਗੜ੍ਹੀ ਚ ਕੌਣ ਸੀ? 40 ਸੀ ਸਿਰਫ। ਬਾਕੀ ਉਦੋਂ ਕਿਹੜਾ Punjab ਬਾਹਰ ਸੀ, ਉਦੋਂ ਵੀ Punjab ਹੈਗੇ ਸੀ। ਖੜਿਆ ਕੌਣ ਸੀ ਉਹਨਾਂ ਨਾਲ? ਕੋਈ ਵੀ ਨਹੀਂ ਖੜਿਆ ਸੀਗਾ। ਇਹ ਸੱਚ ਨਾਲ ਟਾਵਾਂ ਟੱਲੇ ਖੜਦਾ, ਝੂਠ ਨਾਲ ਤਾਂ ਲਾਰੇ ਹੀ ਹੁੰਦੇ ਨੇ, ਹਮੇਸ਼ਾ ਮਗਰ ਮਗਰ ਬੱਗ ਦੇ ਬੱਗ ਭੇਡਾਂ ਹੁੰਦੀਆਂ ਨੇ, ਸੱਚ ਨਾਲ ਕੋਈ ਖੜਦਾ ਹੁੰਦਾ।
ਨਹੀਂ, ਸੱਚ ਦੀ ਗੱਲ ਇਹ ਤਾਂ ਕੋਈ ਕਰਦੇ ਜੀ। ਹੁਣ ਫਿਰ ਇਹ ਜਿਹੜੇ ਸਾਰੇ ਲੀਡਰ ਬਾਈ ਜੀ ਕਹੀ ਜਾਂਦੇ ਵੀ ਅਸੀਂ Punjab ਦਾ ਭਲਾ ਆਪਾਂ ਨੇ ਕਰਨਾ।
ਬਾਈ ਜੀ, ਜਿਹੜਾ ਕੁਰਸੀ ਤੇ ਬਹਿ ਜਾਂਦਾ ਨਾ, ਬਸ ਉਹ ਕੁਰਸੀ ਜੋਗੇ ਹੋ ਕੇ ਰਹਿ ਜਾਂਦਾ। ਉਹ ਕਹਿੰਦੇ ਨੇ ਸਾਧੋ ਰਾਜ ਰਾਜੋ ਨਰਕ, ਇਹ ਝੂਠ ਨਹੀਂ ਗੱਲਾਂ ਹੈਗੀਆਂ। ਹਾਂ, ਸ਼ੇਰੇ Punjab ਤਪੋ ਰਾਜ ਰਾਜੋ ਨਰਕ, ਪਰ ਰਾਜ ਤੋਂ ਬਾਅਦ ਨਰਕ ਤਾਂ ਹੀ ਮਿਲਦਾ।
ਤਪੋ ਰਾਜ ਰਾਜੋ ਨਰਕ।
ਪਰ ਰਣਜੀਤ ਸਿੰਘ ਵਰਗਾ ਰਾਜ ਅੱਜ ਤੱਕ ਕਿਸੇ ਦਾ ਨਹੀਂ ਆਇਆ, 49 ਸਾਲ ਹੋ ਗਏ ਕਿ ਰਾਜ ਕੀਤਾ ਉਹਨਾਂ ਨੇ। ਇਹ ਬ੍ਰਿਟਿਸ਼ ਗੌਰ ਬਾਹਰਲੀਆਂ ਕੰਪਨੀਆਂ ਮੰਨਦੀਆਂ ਨੇ ਗੱਲ ਨੂੰ ਬਈ ਹਾਂ ਬਈ ਰਾਜ ਹੋਇਆ ਕਿਸੇ ਟਾਈਮ ਸ਼ੇਰੇ Punjab ਦਾ, ਤਾਂ ਵੀ ਚੋਰੀ ਵੀ ਨਹੀਂ ਹੁੰਦੀ ਸੀ, ਨਾ ਕਿਸੇ ਨੂੰ ਫਾਂਸੀ, ਨਾ ਕੋਈ ਜੇਲ੍ਹ। ਉਹ ਯਾਰ ਰਾਜ ਤਾਂ ਮੁੜ ਕੇ ਆਇਆ ਨਾ ਪਹਿਲਾਂ ਕਿਤੇ ਹੋਇਆ। ਜਿੰਨੇ ਵੀ ਆਏ ਨੇ ਸਭ ਲੁੱਟਣ ਹੀ ਆਏ ਨੇ, ਕੋਈ ਵੀ ਨਹੀਂ। Badal ਤੋਂ ਲੈ ਲਓ,
ਪਰ ਹੁਣ ਚੰਗੇ ਬੰਦੇ ਖੜ ਜਾਂਦੇ ਆ ਜੀ। ਉਹ ਮੁੰਡਾ ਇੱਕ ਜੀ ਫਾਜ਼ਿਲਕਾ ਤੋਂ, ਫਿਰੋਜ਼ਪੁਰ ਤੋਂ, ਉਹ ਵੀ ਬੋਲਦਾ।
ਹੁਣ ਉਹ ਲੋਕ Badal ਨੂੰ ਚੰਗਾ ਕਹਿ ਦਿੰਦੇ ਨੇ। Badal ਨੇ ਖੇਤਾਂ ਦੇ ਕਿਸਾਨਾਂ ਨੂੰ ਟਿਊਬਵੈੱਲ ਫ੍ਰੀ ਕਰਤੇ, ਬਸ ਇਹਦੇ ਨਾਲ ਹੋ ਗਿਆ Badal ਚੰਗਾ ਹੋ ਗਿਆ। ਜਿਹੜੇ ਸਾਰੇ ਹਿੱਤ ਦਿੱਲੀ ਨੂੰ ਵੇਚੇ ਨੇ, ਉਹ ਨਹੀਂ ਲੋਕ ਦੇਖਦੇ। ਹਰਮੰਦਰ ਸਾਹਿਬ ਦੇ ਹੱਥ ਖੜੇ ਕਰਕੇ ਨਿਕਲੇ ਉਹ ਟਾਈਮ ਭਿੰਡਰਾਂ ਵਾਲੇ ਵੇਲੇ, ਆ ਬਲਟੋਹੇ ਬਲਟਾਹੇ ਵਰਗੇ ਜਿਹੜੇ ਹੁਣ ਮਾਰਨੇ ਖੱਚਾਂ, ਇਹ ਸਭ ਨਾਲ ਸੀਗੇ। ਇਹਨਾਂ ਦੀ ਚਿੱਠੀਆਂ ਪਈਆਂ ਨੇ ਹੁਣ ਤੱਕ। ਆ ਲੌਂਗੋਵਾਲ ਕਿਉਂ ਸਿੰਘਾਂ ਨੇ ਮਾਰਿਆ? ਤਾਂ ਹੀ ਮਾਰਿਆ ਕਿਉਂ ਇਹਨੇ ਰਾਜੀਵ ਗਾਂਧੀ ਨਾਲ ਸਮਝੌਤਾ ਕੀਤਾ ਸੀ ਇਹਨੇ, ਤਾਂ ਕਰਕੇ ਇਹਨੂੰ ਮਰਵਾਇਆ ਗਿਆ। ਸਿੰਘਾਂ ਨੇ ਮਾਰਿਆ, ਮਰਵਾਇਆ ਕਿਉਂ? ਸਿੰਘਾਂ ਨੇ ਮਾਰਿਆ। ਜਿਹੜਾ ਕੋਈ ਪੰਥ ਦੇ ਖਿਲਾਫ ਚੱਲੇ ਇਹਨਾਂ ਨੇ ਮਾਰਿਆ, ਸੋਧਿਆ ਇਹਨਾਂ ਨੇ, ਇਹ ਤਾਂ ਕੋਈ ਝੂਠ ਨਹੀਂ ਹੈਗਾ। ਪਰ ਆਪਣੇ ਲੋਕਾਂ ਨਾਲ ਕੋਈ Badal ਉਹਨਾਂ ਨੇ ਕੋਈ ਕੀਤੇ ਕੁਛ ਨਹੀਂ, ਮਾੜਾ ਮੋਟਾ ਜਿਹਾ ਲੋਕਾਂ ਨੂੰ, ਜਿਵੇਂ ਹੁਣ Bhagwant Mann ਫ੍ਰੀ ਦੇਈ ਜਾਂਦਾ ਤੇ Bhagwant Mann ਮਗਰ ਨੇ ਲੋਕ, ਐਂ Badal ਮਗਰ ਸੀਗੇ। Badal ਆਪਦੇ ਇਕੱਲੇ ਹਿੱਤ ਦੇਖਦਾ, ਪੰਥ ਦੇ ਹਿੱਤ ਥੋੜ੍ਹਾ ਦੇਖਦਾ ਕੋਈ। ਸਾਰੀ ਸ਼੍ਰੋਮਣੀ ਕਮੇਟੀ ਨੂੰ ਤਾਂ ਖਾਈ ਜਾਂਦੇ ਨੇ, ਸਾਰੀ ਇਹਨਾਂ ਦੇ ਅੰਡਰ 'ਚ ਆ।
ਲੋਕਾਂ ਕੋਲ ਹੈ
ਪਰ ਉਹ ਕਹਿੰਦੇ ਫ੍ਰੀ ਦੇ ਨਾਲ ਨਾਲ ਜੀ ਨੌਕਰੀਆਂ ਵੀ ਤਾਂ ਦਿੱਤੀਆਂ, 43,000 ਨੌਕਰੀਆਂ ਦੀ ਗੱਲ ਕਰਦੇ ਬਾਈ ਜੀ ਉਹ।
ਬਾਈ 43,000 ਰੁਪਏ ਬਾਹਰ ਲੈਣ ਦਿੱਤੀਆਂ ਨੇ, Punjab 'ਚ ਤਾਂ ਦੋ ਚਾਰ ਘਰਾਂ ਨੂੰ ਦੇ ਦਿੱਤੀਆਂ ਹੋਣਗੀਆਂ। ਹਰਿਆਣਾ Punjab ਆ ਕੇ ਇੱਥੇ ਜ਼ਮੀਨ ਖਰੀਦ ਸਕਦਾ ਆਪਣਾ, ਬਾਹਰ ਬੰਦਾ ਕੋਈ ਜ਼ਮੀਨ ਨਹੀਂ ਲੈ ਸਕਦਾ, ਨਾ ਹਰਿਆਣੇ ਨਾ ਹਿਮਾਚਲ ਜਾਂ ਨਾ ਰਾਜਸਥਾਨ 'ਚ। ਉਹ ਇੱਥੇ ਆ ਕੇ ਬਸੀ ਜਾਂਦੇ ਨੇ ਭਈਆਂ ਦਾ। ਆ ਤੁਸੀਂ ਆਉਣ ਵਾਲਾ ਸਮੇਂ ਦੇਖੋ, ਜੇ ਆਪਾਂ ਸੁਣਦੇ ਵੀ ਆ, ਬਾਕੀ ਸਭ ਕੁਝ ਦੀਂਦੇ ਹੀ ਆ ਮੂਹਰੇ। ਜਿਹੜਾ ਕੋਈ 3 ਸਾਲ ਦੀ ਕੁੜੀ ਦਾ ਬਲਾਤਕਾਰ, ਕਦੇ ਕੁਛ ਹੁੰਦਾ, ਕਦੇ ਕੁਛ ਹੁੰਦਾ। ਇਹ ਮੂਹਰੇ 80 ਦੇ ਲੱਖ, ਪਤਾ ਨਹੀਂ 80,000 ਕਿੰਨਾ ਭਈਆ, 80,000 ਲੱਖ, ਉਹ 80,000 ਕਿਉਂ? 80,000 ਤਾਂ ਪਿੰਡਾਂ ਪਿੰਡਾਂ 'ਚ ਬੈਠਾ। ਇਹ ਆਪਣੇ ਲੋਕਾਂ ਦੇ ਭਾਰੂ ਪਈ ਜਾਂਦੇ, ਆਪਣੇ ਲੋਕ ਕਹਿੰਦੇ ਆਪਣੇ ਕੰਮ ਨਹੀਂ ਕਰਦੇ। ਕੰਮ ਇਹਨਾਂ ਨੇ ਕਰਨੋਂ ਹਟਾਏ ਹੋਏ ਨੇ। ਨਸ਼ਾ ਚਿੱਟਾ ਲਾਤਾ, ਚਿੱਟੇ ਤੋਂ ਪਹਿਲਾਂ ਆਪਾਂ ਬੱਬਲ ਗੋਲੀ ਲਾਤੀ, ਕਹਿੰਦੇ ਜੀ ਨਸ਼ੇ ਛਡਾਓ, ਛਡਾਓ, ਨਸ਼ੇ ਛਡਾਓ ਕੇਂਦਰ ਬਣਾਏ ਨੇ। ਫੀਮ ਭੁੱਕੀ ਨੂੰ ਛੱਡ ਕੇ ਇਹਨਾਂ ਨੇ ਲੋਕਾਂ ਨੇ ਚਿੱਟੇ ਤੇ ਲਾਤੇ। ਜਿਹੜਾ 2 ਸਾਲ ਚਿੱਟੇ ਦੀ ਗੋਲੀ ਖਾ ਗਿਆ, ਜਵਾਕ ਹੀ ਨਹੀਂ ਜੰਮ ਸਕਦਾ। 650 ਬੀਬੀ ਟੂਬ ਐਵੇਂ ਥੋੜ੍ਹਾ ਖੁੱਲਿਆ ਆ ਭਈਆਂ ਦਾ। ਉਹ ਸਪਰਮ ਆ ਜਿਹੜਾ, ਇਹ ਵੀ ਨਾਸ ਆ। ਪਹਿਲਾਂ ਅਹਿਮਦ ਸ਼ਾਹ ਅਬਦਾਲੀ ਤਲਵਾਰ ਨਾਲ ਕਰਦਾ ਸੀਗਾ, ਇਹ ਸੈਂਟਰ ਗਵਰਨਮੈਂਟ ਦੂਜੀ ਲੋੜ ਘੁਮਾ ਘੁਮਾ ਰਹੀ। 100 ਸਾਲ ਦੇ ਲੱਗੇ ਨੇ, ਕਿਹੜਾ ਅੱਜ ਦੇ ਲੱਗੇ ਹੋਏ ਨੇ? ਆਰਐਸਐਸ ਵਾਲੇ ਬਹੁਤ ਚਿਰ ਦੇ ਲੱਗੇ ਹੋਏ ਨੇ ਇਹ। ਪਰ ਵੀ ਨਾਸ ਹੋਣਾ ਨਹੀਂ, ਜਿੱਥੇ ਮਰਜ਼ੀ ਭੱਜ ਲੈਣ, ਵੀ ਨਾਸ ਨਹੀਂ ਹੁੰਦਾ। ਵੀ ਕਿਹੜਾ ਹੁਣ ਇੱਥੇ ਬੈਠਾ, ਕੈਨੇਡਾ ਅਮਰੀਕਾ 'ਚ ਵੀ ਸਿੱਖ ਬੈਠੇ ਨੇ, ਸਾਰੇ ਪਾਸੇ ਬੈਠੇ ਨੇ। ਇੱਥੇ ਕਿੰਨਾ ਕੁ ਦਾ ਵੀ ਨਾਸ ਕਰ ਲੈਣਗੇ? ਪਰ ਲੱਗੇ ਹੋਏ ਨੇ ਜੀ, ਇਹ ਸਿੱਖਾਂ 'ਚ ਸਿੱਖ ਹੀ ਲੱਗੇ ਹੋਏ ਨੇ। ਉਹ ਤਰਸੇਮ ਸਿੰਘ ਮੋਹਰਾ ਦਾ ਵੀ ਹੈਗਾ ਨਹੀਂ ਵੀ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਦਾ ਸਿੱਖ ਹੀ ਵੈਰੀ, ਅੰਦਰੋਂ ਖਾਕੀ ਨੀਕਰ ਹੁੰਦੀ ਆ।
ਹਾਂ
ਆਰਐਸਐਸ ਦੇ ਵਿੱਚ ਸਾਰਾ ਆਰਐਸਐਸ ਹੀ ਬੈਠਾ ਸ਼੍ਰੋਮਣੀ ਕਮੇਟੀ 'ਚ। ਇਹ ਲੱਗੇ ਹੋਏ ਨੇ, ਪਰ ਚੱਲੀ ਜਾਂਦਾ ਸਭ ਕੁਝ, ਦੁਨੀਆਦਾਰੀ ਆ।
ਬਾਈ ਜੀ, ਇੱਕ ਗੱਲ ਆ, ਡਰਾਈਵਰਾਂ ਨੂੰ ਵੈਸੇ ਲੋਕ ਦੇਖਦੇ ਆ ਜੀ ਵੀ ਇਹ ਤਾਂ ਜੀ ਨਸ਼ੇੜੀ ਹੁੰਦੇ ਆ ਜੀ, ਨਸ਼ਾ ਕਰਕੇ ਲੱਗੇ ਰਹਿੰਦੇ, ਇਹਨਾਂ ਨੂੰ ਕੋਈ ਨੌਲੇਜ ਨਹੀਂ ਹੁੰਦੀ। ਤੁਸੀਂ ਤਾਂ ਬਹੁਤ ਨੌਲੇਜ।
ਮੈਂ ਕਹਿੰਦਾ ਮੇਰਾ ਕੋਈ ਗੱਲ ਕਰਕੇ ਤਾਂ ਦਿਖਾਵੇ ਕੋਈ, ਸਿੱਖੀ ਤੇ ਲਾ ਲਓ, ਕੋਈ ਕਿਵੇਂ ਵੀ ਲਾ ਲਓ ਕੋਈ। ਹਾਂ, ਮੈਂ ਪੜ੍ਹਿਆ ਘੱਟ, 8 ਕੁ ਪੜ੍ਹਿਆ ਮੈਂ ਪੜ੍ਹਿਆ, ਪਰ ਮੈਂ ਕਿ ਅੰਗਰੇਜ਼ੀ ਸਕੂਲ ਚ ਆ ਜੈਸਲਮੇਰ, ਮੇਰਾ ਫਾਦਰ ਬੋਡੀ ਸਿਕਿਉਰਿਟੀ ਫੋਰਸ ਹੁੰਦੇ ਸੀਗੇ ਉੱਥੇ, ਤੇ ਉੱਥੇ ਪੜ੍ਹਦੇ ਰਹੇ, ਫਿਰ ਮੰਡੀ ਅਨਗੜ੍ਹ ਪੜ੍ਹਦੇ ਰਹੇ ਹਾਂ।
ਅੱਛਾ ਜੀ।
ਉਹਦੇ ਬਾਅਦ ਗੱਡੀਆਂ ਧੰਦੇ 'ਚ ਪੈ ਗਏ। ਚਲੋ ਫਾਦਰ ਸਾਹਿਬ ਨੇ ਆਪਦੀ ਜੋਬ ਖਤਮ ਕਰਤੀ ਤੇ ਆ ਗਏ, ਪਰ ਨੌਲੇਜ ਬਹੁਤ ਹੈ, ਧਿਆਨ ਇੱਧਰ ਨੂੰ ਰਿਹਾ। ਪਹਿਲਾਂ ਸਿੱਖੀ 'ਚ ਧਿਆਨ ਆ ਪਹਿਲਾਂ ਤੋਂ ਹੀ, ਆਪਦੇ ਦਸਵੇਂ ਪਾਤਸ਼ਾਹ ਤੋਂ ਲੈ ਕੇ ਕੀ ਗੁਰੂ ਨਾਨਕ ਤੋਂ ਲੈ ਕੇ ਕੀ ਜਿੰਨੇ ਵੀ ਆਪਣੇ ਸਿੱਖ ਇਤਿਹਾਸ ਹੋਇਆ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਜਿੰਨਾ ਕੁਛ ਵੀ ਇਤਿਹਾਸ ਦਾ ਮੈਂ ਸਭ ਮੈਂ ਸੁਣਦਾ ਹੀ ਹੋ ਰਿਹਾ ਨਾ, ਚਾਹੇ ਤਰਸੇਮ ਸਿੰਘ ਮੋਹਰ ਵਾਲੀ ਨੂੰ ਲਾ ਲਓ, ਚਾਹੇ ਆਪਣੇ ਜਿਹੜਾ ਇਹਦੇ ਨਾਲ ਰਹਿੰਦਾ ਸੀਗਾ
ਚੰਗੇ ਇਤਿਹਾਸਕਾਰ ਜਿਹੜੇ ਜਾਂ ਦਸਮ।
ਹਾਂਜੀ ਹਾਂ, ਦੀਪ ਸਿੱਧੂ ਨਾਲ ਨਹੀਂ ਮੁੰਡਾ ਰਹਿੰਦਾ ਸੀਗਾ ਸਰਦਾਰ ਜਮੇਰ ਸਿੰਘ ਖਾਲਸਾ, ਜਿਹੜਾ ਸਿੱਖ ਫਿਲਾਸਫਰ ਨੇ, ਤੇ ਡਾਕਟਰ ਸੋਭਰੀ ਉਦੋਂ ਕੇ, ਇਹਨਾਂ ਦਾ ਮੈਂ ਕੋਈ ਸਪੀਚ ਨਹੀਂ ਛੱਡਦਾ, ਸਭ ਸੁਣੀ ਦੀ, ਪਤਾ ਲੱਗਦਾ, ਗਿਆਨ ਆਉਂਦਾ ਵੀ ਆਪਣੇ ਦੁਨੀਆ, ਕਿਉਂ ਉਹ ਬੰਦੇ ਨੇ ਲਿਟਰੇਚਰ ਕੋਈ ਪੜ੍ਹਨ ਛੱਡੇ ਨਹੀਂ ਦੁਨੀਆ ਦਾ।
ਹਾਂਜੀ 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 ਹਾਂਜੀ।
ਦੀਪ ਆਪਣੇ ਦੋਸਤ
ਕਹਿੰਦੇ ਡਰਾਈਵਰ ਦਾ ਜੀ ਬਸ ਚਮਕੀਲਾ ਲਾ ਲੈਂਦੇ, ਚੱਲਦੇ ਸੜਕਾਂ ਦੇ ਉੱਤੇ।
ਨਾ ਜੀ ਨਾ, ਮੇਰੀ ਗੱਡੀ 'ਚ ਹਰ ਵਕਤ ਹੀ ਢਾਡੀ ਚੱਲਦੇ ਹੁੰਦੇ ਨੇ, ਕਦੇ ਆ ਮੁੰਡਾ ਚੱਲਦਾ ਹੁੰਦਾ ਪ੍ਰਿਤਪਾਲ ਬਰਗਾੜੀ, ਨਹੀਂ ਸੁਰ ਸਿੰਘ ਵਾਲੇ ਚੱਲਦੇ ਹੁੰਦੇ ਨੇ।
ਅੱਛਾ।
ਪਰ ਅਸੀਂ ਕੰਮ ਕਰਦੇ ਆ 30
ਪਰ ਜਿਹੜੀ ਗੱਲ ਆਉਂਦੀ ਹੈ ਜੀ ਇੱਕ ਨਸ਼ੇ ਨੂੰ ਲੈ ਕੇ ਵੀ ਆਉਂਦੀ ਹੈ ਵੀ ਡਾਕਟਰ ਗਾਂਧੀ ਨੇ ਵੀ ਜਿਵੇਂ ਗੱਲ ਚੱਕੀ ਸੀਗੀ ਜਾਂ ਹੋਰ ਵੀ ਲੋਕ ਚੁੱਕ ਰਹੇ ਆ ਵੀ ਕੁਦਰਤੀ ਨਸ਼ਾ ਵੀ ਇੱਥੇ ਜਿਹੜਾ।
ਬਾਈ ਜੀ, ਇਹ ਕੁਦਰਤੀ ਨਸ਼ਾ ਹੈ, ਭੁੱਕੀ ਫੀਮ ਆ। ਜੇ ਫੀਮ ਮਿਲਦਾ ਭੁੱਕੀ ਕਿਉਂ ਖਾਵੇ ਅਗਲਾ? ਜੇ ਭੁੱਕੀ ਮਿਲੂ ਅਗਲਾ ਗੋਲੀ ਕਿਉਂ ਖਾਵੇ? ਦੋ ਤਾਂ ਇਹ ਕੁਦਰਤੀ ਨਸ਼ੇ ਨੇ। ਇਹ ਤਾਂ ਬੰਦੇ ਨੂੰ ਮੇਰੇ ਨਾਲ ਕੋਈ ਬਹਿ ਕੇ ਤਾਂ ਦੇਖੇ, ਜਿਹੜੇ ਵੱਡੇ ਵੱਡੇ ਲੀਡਰ ਨੇ ਸਭ ਫੀਮਾਂ ਖਾਂਦੇ ਨੇ ਇਹ।
ਕੁਦਰਤੀ ਨਸ਼ੇ ਨੇ ਇਹ, ਇਹ ਬੰਦੇ ਨੂੰ ਗਲਤ ਨਹੀਂ ਕਰਦੇ ਹੈਗੇ। ਪਰ ਆਹ ਜਿਹੜੀ ਗੋਲੀ ਆ, ਚਿੱਟਾ, ਇਹ ਤਾਂ ਵਿਨਾਸ਼ ਨੇ ਲੋਕਾਂ ਦਾ।
ਫਿਰ ਇਹਨੂੰ ਸ਼ਰਾਬ ਨੂੰ ਤਰਜੀਹ ਦਿੰਦੇ ਠੇਕਿਆਂ ਨੂੰ, ਇਹਨਾਂ ਨੂੰ ਕਿਉਂ ਨਹੀਂ ਦਿੰਦੇ ਜੀ?
ਉਹੀ ਤਾਂ ਗੱਲ ਉਹ 'ਚੋਂ ਆਮਦਨ ਬਹੁਤ ਹੈ ਇਹਨਾਂ ਨੂੰ, ਪਰ ਆਮਦਨ ਤਾਂ ਇਹ 'ਚੋਂ ਵੀ ਬਹੁਤ ਹੋਵੇ ਜੇ ਕਰਨ ਇਹ, ਪਰ ਗੌਰਮੈਂਟ ਸੈਂਟਰ ਨਹੀਂ ਕਰਨ ਦਿੰਦੀ ਇਹਨਾਂ ਨੂੰ। ਕਿਉਂ? ਸੈਂਟਰ ਨੇ ਵਿਨਾਸ਼ ਕਰਨਾ Punjab ਦਾ। ਇਹ ਅੱਜ ਦੇ ਥੋੜ੍ਹਾ ਲੱਗੇ ਨੇ, ਜਦੋਂ ਦੇ ਆਹ ਸਫੈਦੇ ਸਫੂਦੇ ਰਾਜੀਵ ਗਾਂਧੀ ਬਾਰੇ, ਸਫੈਦੇ ਪਾਪੂਲਰ ਰਾਜੀਵ ਗਾਂਧੀ ਦੇਣ ਆ ਇਹ।
ਹਾਂ ਹਾਂ,
ਇਹ ਕੈਂਸਰ ਬਹੁਤ ਫੈਲਾਉਂਦਾ ਸਫੈਦਾ, ਪਾਣੀ ਬਹੁਤ ਪੀਂਦਾ।
ਪਾਣੀ ਬਹੁਤ ਪੀਂਦਾ ਜੀ ਇਹ।
ਇਹ ਦੇਣ ਇੱਕ ਸਪੈਸ਼ਲ ਇੱਕ ਘੜੀ ਹੋਈ ਰਾਜਨੀਤੀ ਹੈ ਰਾਜੀਵ ਗਾਂਧੀ ਵੇਲੇ ਦੀ। ਸਭ ਚੱਲਦਾ ਵੀ ਨਸ਼ਾ ਤਾਂ ਮਾੜਾ ਮੋਟਾ ਹਰ ਇੱਕ ਹੀ ਕਰਦਾ, ਇਹ ਨਸ਼ਾ ਤਾਂ ਰੋਟੀ ਦਾ ਵੀ ਨਸ਼ਾ ਹੀ ਹੈ, ਉਹ ਨਹੀਂ ਗੱਲ, ਪਰ ਹਾਂ ਹੋਰ ਨਸ਼ਿਆਂ ਤੋਂ ਬਚੇ ਹੋਏ ਆ।
ਜਦੋਂ ਕਰੋਨਾ ਹੋਵੇ, ਕੋਈ ਹੋਰ ਭੁੱਖਮਰੀ ਹੋ ਜਾਵੇ ਜਾਂ ਕਿਤੇ ਵੀ ਰਾਸ਼ਨ ਦੀ ਲੋੜ ਪੈ ਜਾਵੇ, ਡਰਾਈਵਰਾਂ ਨੇ ਜਾਣਾ ਹੀ ਜਾਣਾ ਭਾਜੀ। ਚਲੋ ਡਰਾਈਵਰ ਚਾਹੇ ਉਹ ਫੌਜ ਦੇ ਵਿੱਚ ਹੈ ਚਾਹੇ ਜਿੱਥੇ ਮਰਜ਼ੀ, ਆਹ ਟਰੱਕਾਂ ਵਾਲੇ ਵੀ ਜਾਂਦੇ। ਅੱਜ ਪੁਲਿਸ ਵਾਲਿਆਂ ਨੂੰ, ਫੌਜੀਆਂ ਨੂੰ 1-1 ਕਰੋੜ ਜਦੋਂ ਕੋਈ ਡੈਥ ਹੋ ਜਾਂਦੀ ਆ, ਸ਼ਹੀਦ ਹੋ ਜਾਂਦਾ ਜਾਂ ਮਰ ਜਾਂਦਾ, ਸਰਕਾਰਾਂ ਦਿੰਦੀਆਂ। ਡਰਾਈਵਰਾਂ ਨੂੰ ਕੋਈ ਹੈਗੀ ਜੀ ਇਸ ਤਰ੍ਹਾਂ ਦੀ ਸਹੂਲਤ?
ਨਹੀਂ ਨਹੀਂ, ਸਾਨੂੰ ਸਹੂਲਤ ਕੋਈ ਨਹੀਂ, ਸਾਨੂੰ ਤਾਂ ਬਸ ਡਰਾਈਵਰ ਮਾਲਕਾਂ ਕੋਲ ਜਿਹੜੀ ਤਨਖਾਹ ਹੁੰਦੀ 10-15 ਹਜ਼ਾਰ ਉਹੀ ਆ, ਕਿਸੇ 15 ਕਿਸੇ 10। ਡਰਾਈਵਰ ਉਹ ਗੌਰਮੈਂਟ ਕੋਈ ਨਹੀਂ ਹੈਗੇ।
ਡਰਾਈਵਰਾਂ ਬਾਰੇ ਵੀ ਤਾਂ ਸੋਚਣਾ ਚਾਹੀਦਾ। ਜੇ ਤੁਹਾਡਾ ਕਿਸੇ ਦਾ ਐਕਸੀਡੈਂਟ ਆ, ਉਹਨੂੰ ਜੇ ਕਰੋੜ ਨਹੀਂ ਦੇ ਸਕਦੇ ਭਾਈ 10 ਲੱਖ ਹੀ ਕਰ ਲਓ।
ਨਹੀਂ ਨਹੀਂ, ਇਹ ਤਾਂ ਕੋਈ ਨਹੀਂ ਹੈਗਾ ਸਮਝਾ। ਹੁਣ ਤਾਂ ਹੋਰ ਕਾਨੂੰਨ ਕੱਢਤੇ ਸੀ ਮੋਦੀ ਨੇ, ਉਹ ਵੀ ਪਾਸ ਹੀ ਹੋ ਗਏ ਬਈ ਸਜ਼ਾ 10 ਸਾਲ ਦੀ, 10 ਲੱਖ ਜੁਰਮਾਨਾ, ਬਈ ਕਿਵੇਂ ਕੱਢਿਆ ਸੀਗਾ।
ਹਾਂਜੀ ਹਾਂਜੀ।
ਪਰ ਨਹੀਂ, ਜਿਹੜੀ ਤੁਸੀਂ ਪਹੁੰਚਣ ਵਾਲੀ ਗੱਲ ਕਰ ਰਹੇ ਹੋ ਤਾਂ ਪੰਜਾਬੀ ਸਿੱਖ ਆ ਜਿਹੜਾ ਉਹ ਹਰ ਇੱਕ ਹੀ ਪਹੁੰਚਦਾ ਆ। ਖਾਲਸਾ ਵੇਲੇ ਪਹੁੰਚਦੇ ਨੇ ਲੰਗਰ ਨੂੰ ਦੀ ਪ੍ਰਥਾ ਤੋਂ ਲੈ ਕੇ ਜਿੱਥੇ ਗੁਰੂ ਨਾਨਕ ਦੇ ਸਿੱਖ ਬੈਠਾ ਉਹ ਹਰ ਇੱਕ ਪਹੁੰਚਦਾ ਹੀ ਆ। ਇਹ ਯਾਨੀ ਫੌਜ 'ਚ ਮਾਰਦੇ ਨੇ ਉਹ ਸ਼ਹੀਦ ਨੇ ਜਾਂ ਬਾਰਡਰ ਤੇ, ਜਾਂ ਜੇ ਆਪਦੇ ਹੱਕ ਮੰਗਦੇ ਨੇ ਫਿਰ ਅੱਤਵਾਦੀ ਨੇ, ਫਿਰ ਅੱਤਵਾਦੀ ਕਹਿੰਦੇ ਨੇ। ਇਹ ਹੁਣ ਕਹਿੰਦੇ ਨੇ ਖਾਲਿਸਤਾਨ, ਇਹ ਖਾਲਿਸਤਾਨ ਦਾ ਬਹੁਤ ਭੈਣ ਤੇ ਵੱਡਾ ਮਊਆ ਹਊਆ ਬਣਾਇਆ ਇਹਨਾਂ ਨੇ। ਹਿੰਦੁਸਤਾਨ, ਹਿੰਦੁਸਤਾਨ ਦਾ ਮਤਲਬ ਕੀ ਹੈ? ਹਿੰਦੂਆਂ ਦਾ ਸਥਾਨ। ਖਾਲਿਸਤਾਨ, ਖਾਲਸੇ ਦਾ ਸਥਾਨ, ਇੱਕ ਸੁੱਚੀ ਜਗ੍ਹਾ, ਪਵਿੱਤਰ ਜਗ੍ਹਾ। ਪਾਕ, ਪਾਕ ਮੈਂ ਤੇ ਮਾਇਨੇ ਕੀ ਹੁੰਦਾ? ਇੱਕ ਪਵਿੱਤਰ ਜਗ੍ਹਾ। ਖਾਲਿਸਤਾਨ ਮਾਇਨੇ ਪਵਿੱਤਰ। ਇਹਨੂੰ ਇੱਕ ਨੇ ਹਊਆ ਬਣਾਤਾ ਵੀ ਖਾਲਿਸਤਾਨ ਨਹੀਂ, ਖਾਲਿਸਤਾਨ ਨਹੀਂ, ਪਤਾ ਨਹੀਂ ਵੀ ਇਹ ਖਾਲਿਸਤਾਨੀ ਆ ਗਿਆ, ਵੀ ਇਹਦੇ ਪਤਾ ਨਹੀਂ 10 ਸਿੰਘ ਲੱਗੇ ਹੋਏ ਨੇ, ਵੀ ਜਿਹੜਾ ਫੌਜ 'ਚ ਬੈਠਾ ਉਹ ਵੀ ਖਾਲਿਸਤਾਨੀ ਹੁੰਦਾ। ਜਿਹੜੇ ਤੁਹਾਡੀਆਂ ਕੁੜੀਆਂ 52 ਵਜੇ ਆਏ ਸਾਡੇ ਛੁਡਾ ਕੇ ਲਿਆਉਂਦੇ, ਜੱਸਾ ਸਿੰਘ ਆਹਲੂਵਾਲੀਆ ਵਰਗੇ, ਰਾਮਗੜ੍ਹੀਏ ਵਰਗੇ, ਉਹ ਵੀ ਖਾਲਿਸਤਾਨੀ ਸੀ। ਫਿਰ ਸਭ ਖਾਲਿਸਤਾਨੀ ਹੋਏ ਨੇ। ਇਹ ਤਾਂ ਉਹ ਜਾਂ ਬਾਗੀ ਆ ਜਾਂ ਭਾਈ ਬਾਦਸ਼ਾਹ, ਫਿਰ ਉਹ ਤਾਂ ਇੱਕ ਹੈਗੀ ਆ, ਇਹਨਾਂ 'ਚ ਕਨਸੈਪਟ ਤਾਂ ਹੈਗੀ ਆ। ਇਹ ਤਾਂ ਜੀ ਚੱਲੀ ਜਾਂਦਾ, ਦੁਨੀਆਦਾਰੀ ਹੈ। ਅੱਜ ਤਾਂ ਖੜਾ ਮੇਰਾ ਰਿਸ਼ਤੇਦਾਰ ਆ, ਮੈਂ ਇਹਨੂੰ ਮਿਲਣ ਖੜਾ ਇਸ ਦੇ, ਮੈਂ ਚੱਲ ਚੱਲਦੇ ਆਂ ਗਾਹਾਂ।
ਕੀ ਮਾਲ ਭਰਿਆ ਵਾ ਜੀ ਤੁਸੀਂ ਹੁਣ?
ਖਾਲੀ ਆਈ, ਮੈਂ ਰਾਜਸਥਾਨ 'ਚ ਚੂਨਾ ਭਰਨਾ ਬੰਗਾਲ ਦਾ।
ਅੱਛਾ, ਕਿੰਨੀ ਦੂਰ ਚੱਲਦੇ ਆ ਜੀ?
ਅਸੀਂ ਜਾਂਦੇ ਹਾਂ ਜੀ ਕਲਕੱਤਾ, ਟਾਟਾ, ਉਦੋਂ ਉੜੀਸਾ 'ਚ ਭਰ ਕੇ ਬੜਵਲ ਤੋਂ ਆਈ ਵਾਪਸ। ਬਸ ਇੱਥੋਂ ਰਾਜਸਥਾਨ 'ਚ ਨਗੌਰ ਚੂਨਾ ਭਰੂੰ ਕਲਕੱਤੇ ਦਾ ਜਾਂ ਆਲੇ ਦੁਆਲੇ ਉੜੀਸਾ ਦਾ, ਉਥੋਂ ਭਰ ਕੇ ਲੋਹਾ ਲੁਧਿਆਣੇ ਖਾਲੀ ਕਰਕੇ ਫਿਰ ਇੱਧਰ ਨੂੰ। ਲੁਧਿਆਣੇ ਮਾਲ ਮਿਲ ਜਾ।
ਬੱਲੇ ਬੱਲੇ ਬੱਲੇ, ਬਹੁਤ ਦਿਨ ਚੱਲਦੇ ਹੋਣੇ ਲਗਾਤਾਰ ਹੀ ਜੀ ਫਿਰ।
ਹਾਂ ਜੀ, 12-13 ਦਿਨ ਲੱਗ ਜਾਂਦੇ ਗੱਡੀ ਨੂੰ ਗੇੜੇ ਨੂੰ।
ਅੱਛਾ ਜੀ, ਬੱਲੇ, ਫਿਰ ਬਦਲ ਬਦਲ ਕੇ ਚਲਾਉਂਦੇ ਆ ਜੀ ਜਾਂ ਤੁਸੀਂ
ਨਹੀਂ ਨਹੀਂ, ਇਕੱਲੇ ਹੀ ਆ, ਕੰਡਕਟਰ ਵੀ ਹੈ ਨਹੀਂ, 1.25 ਲੱਖ ਹੀ ਆ।
ਤੁਸੀਂ ਇਕੱਲੇ ਹੀ?
10-10 12-12 ਦਿਨ ਇਕੱਲੇ ਹੀ ਹੈ ਜੀ?
ਹਾਂਜੀ ਹਾਂ, ਕਨੈਕਟਰ ਅੱਜ ਕੱਲ੍ਹ ਮਿਲਦੇ ਨਹੀਂ ਹੈਗੇ, ਬਸ 5-4 ਘੰਟੇ ਸੌਂ ਕੇ ਬਾਅਦ ਗੱਡੀ ਚਲਾਈ ਹੈ ਜੀ। ਗੱਡੀਆਂ ਨਵੀਆਂ ਗੱਡੀਆਂ ਨੇ, ਏਸੀ ਗੱਡੀਆਂ ਨੇ, ਇਹਨਾਂ ਦੀ ਕੋਈ ਪਰਵਾਹ ਹੀ ਨਹੀਂ।
ਨਹੀਂ ਵੈਸੇ ਜੀ ਜਿਹੜਾ ਪਹਿਲਾਂ ਲੋਕਾਂ ਦੇ ਵਿੱਚ ਜਾਂ ਆਪਣੇ ਨੌਜਵਾਨਾਂ 'ਚ ਰੁਝਾਨ ਸੀਗਾ ਜੀ ਟਰੱਕ ਡਰਾਈਵਰੀ ਦਾ, ਹੁਣ ਇਹ ਹੈਗਾ ਜੀ ਜਾਂ ਘੱਟ?
ਬਾਈ ਆ ਕਿੱਥੇ ਜਾਊ? ਪਹਿਲੀ ਗੱਲ ਤਾਂ ਨਰੇਗਾ ਦੇ 1000 2000 ਬੁੜੀਆਂ ਨੂੰ ਮਿਲ ਜਾਂਦਾ, 1000 ਕੁ ਪੈਨਸ਼ਨ ਆਈ ਜਾਂਦੀ ਹੈ, ਇੱਕ ਅੱਧੀ ਮੈਸ ਰੱਖੀ ਹੋਈ ਹੈ ਅਗਲੇ ਦੀ, ਤੇ ਆਹ ਕਣਕ ਫ੍ਰੀ ਆਈ ਜਾਂਦੀ ਹੈ, ਮੁੰਡੇ ਨੂੰ ਗੋਲੀ ਹਸਪਤਾਲ 'ਚ ਸਰਕਾਰੀ ਫ੍ਰੀ ਮਿਲ ਜਾਂਦੀ ਹੈ। ਉਹਨੇ ਕੰਮ ਕਰਕੇ ਕੀ ਲੈਣਾ? ਕੰਮ ਤਾਂ ਕੋਈ ਕਰਦਾ ਹੀ ਨਹੀਂ ਹੈਗਾ। ਜਿਹੜੇ ਚੰਗੇ ਮੁੰਡੇ ਨੇ ਉਹ ਭਾਈ ਬਾਹਰ ਨੂੰ ਜਾਈ ਜਾਂਦੇ। ਪਹਿਲੀ ਗੱਲ ਤਾਂ ਬਹੁਤ ਵੱਡੀ ਤਰਾਸਦੀ ਆ, ਜਿਹਦੇ ਬੱਚਾ ਪਹਿਲਾ ਮੁੰਡਾ ਹੋ ਗਿਆ ਕੰਮ ਬੰਦ, ਉਦੋਂ ਬਾਅਦ ਕੋਈ ਬੱਚਾ ਨਹੀਂ। ਜਾਂ ਕੁੜੀਆਂ ਹੋ ਜਾਂਦੀਆਂ ਫਿਰ ਮੁੰਡੇ ਝਾਕ ਜਾਗ ਬੱਚਾ ਕਰੀ ਜਾਂਦਾ, ਨਹੀਂ ਤਾਂ ਪਹਿਲਾ ਮੁੰਡਾ ਇੱਕ ਹੀ ਮੁੰਡਾ ਬਸ, ਉਦੋਂ ਬਾਅਦ ਇਹ ਬਹੁਤ ਵੱਡੀ ਆਪਣੇ ਲੋਕਾਂ ਦੀ ਤਰਾਸਦੀ ਆ। ਨਹੀਂ ਜਿਵੇਂ ਚੱਲ ਉਹਨੇ ਸਹੀ ਦਿੱਤਾ, ਚਾਹੇ ਰਾਜਨੀਤੀ ਦੀ ਧੁੰਮਾਂ ਨੇ ਬਿਆਨ ਦਿੱਤਾ, ਪਰ ਬਿਆਨ ਸਹੀ ਹੈ ਵੀ 3-4 ਬੱਚੇ ਤਾਂ ਹੋਣੇ ਚਾਹੀਦੇ ਨੇ। ਆ ਬਈ ਹੁਣ 8-8 10 ਕਿਉਂ ਜੰਮੀ ਜਾਂਦੇ? ਕਹਿੰਦੇ ਅਸੀਂ ਰਾਜ ਕਰਾਂਗੇ। ਉਹ ਨਹੀਂ ਦੇਖੀ ਰਜਿੰਦਰ ਕੌਰ ਕੀ ਡਾਕਟਰ ਆ ਪਟਿਆਲੇ ਵਾਲੀ, ਕੀ ਨਾਂ ਉਹਦਾ ਕੁੜੀ ਦਾ?
ਹਾਂਜੀ, ਹਰਸ਼ਿੰਦਰ ਕੌਰ ਹੈ ਜੀ।
ਰਜਿੰਦਰ ਕੌਰ, ਉਹਦੇ ਉਹ ਸਾਰੀ ਇੰਟਰਵਿਊ ਸੁਣੋ, ਕੀ ਕਹਿੰਦੀ ਆ। ਉਹਦਾ ਨਾਨਾ ਵੀ ਨੇ ਵੀ ਉਹਦੇ ਨਾਨਾ ਜੀ ਸੀਗੇ ਜਿਨ੍ਹਾਂ ਨੇ,
ਪਰ ਉਹ ਕਹਿੰਦੇ ਇਸ ਗੱਲ ਨਾਲ ਮੈਂ ਪੰਜ ਪੰਜ ਬੱਚਿਆਂ ਵਾਲੀ ਨਾਲ ਉਹ ਸਹਿਮਤ ਨਹੀਂ ਜ਼ਿਆਦਾ। ਉਹਨਾਂ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਇਹਨਾਂ ਨੇ ਤਾਂ ਕਹਿ ਦਿੱਤਾ, ਪਰ ਕੀ ਔਰਤ ਦੀ ਪੀੜਾ ਨੂੰ ਵੀ ਸਮਝਿਆ?
ਨਹੀਂ
ਪੰਜ ਬੱਚੇ ਜੰਮਣਾ, ਕਹਿੰਦੇ ਔਰਤ ਕੋਈ ਮਸ਼ੀਨ ਹੈ? ਇੱਕ ਬੱਚੇ ਤੋਂ ਬਾਅਦ ਜੀ ਬੱਚੇ ਦਾ ਜਦੋਂ ਜਨਮ ਹੁੰਦਾ, ਔਰਤ ਦਾ ਦੂਜਾ ਜਨਮ ਹੁੰਦਾ ਜੀ, ਤਾਂ ਪੰਜ ਬੱਚੇ ਤਾਂ ਕਹਿ ਦੇਣੇ ਕਿ ਔਰਤ ਨੂੰ ਫਿਰ ਬੱਚੇ ਜੰਮਣ ਵਾਲੀ ਮਸ਼ੀਨ ਸਮ।
ਉਹਦੇ ਵਾਸਤੇ ਸਹੀ ਹੈ ਜੀ, ਜਿਹਨੇ ਔਰਤ ਨੂੰ ਆਪਦੇ ਬਰੋਬਰ ਦਾ ਦਰਜਾ ਦੇਣਾ ਵੀ ਜਿਵੇਂ ਸੋ ਕਿਉ ਮੰਦਾ ਆਖੀ ਜਿਨ ਜੰਮੇ ਰਜਾਨ, ਉਹ ਆਪ ਹੀ ਜੰਮੂਗੀ। ਹਾਂ, ਜੇ ਆਪਾਂ ਪੈਰ ਦੀ ਜੁੱਤੀ ਸਮਝਾਂਗੇ ਉਹ ਤਾਂ ਜਵਾਕ ਜੰਮਾਂਗੇ, ਉਹ ਨੌਕਰੀ ਨਹੀਂ ਸਮਝਾਂਗੇ, ਉਹ ਨਹੀਂ ਨਾ ਚੱਲਣਾ ਚੱਲਦਾ ਹੈਗਾ। ਆਪਣੇ ਤਾਂ ਗੁਰੂ ਨਾਨਕ ਨੇ ਕਿਹਾ ਬਹੁਤ ਉੱਚਾ ਦਰਜਾ ਦਿੱਤਾ ਬੁੜੀ ਨੂੰ। ਅੱਗੇ 12 12 14 14 ਹੁੰਦੇ ਸੀ ਬੱਚੇ ਲੋਕਾਂ ਦੇ।
ਹਾਂਜੀ।
ਉਹ ਆਪਣੀ ਥਾਂ ਸਹੀ ਕਹਿ ਰਹੇ ਨੇ, ਪਰ ਕਿਉਂ ਉਹ ਤਾਂ ਕਹਿ ਰਹੇ ਨੇ ਵੀ ਇੱਕ ਪਾਸੇ ਪੈਰ ਦੀ ਜੁੱਤੀ ਬਣਾ ਕੇ ਰੱਖਦਾ ਅਗਲਾ, ਨਾ ਕੋਈ ਉਹਨੂੰ ਅਧਿਕਾਰ ਦਿੰਦਾ ਘਰ 'ਚ, ਤੇ ਇੱਕ ਪਾਸੇ ਅਗਲਾ ਫਿਰ ਚਾਰ ਜਵਾਕ ਵੀ ਲੈਂਦਾ, ਉਹਦਾ ਇੱਕ ਜਾਨਵਰ ਵਾਲਾ ਕੰਮ ਹੋ ਗਿਆ। ਇੱਕ ਪਾਸੇ ਹੋ ਜਾਂਦਾ ਵੀ ਹਾਂ ਬਰੋਬਰ ਦਾ ਅਧਿਕਾਰ, ਜਿਵੇਂ ਬਾਬੇ ਨਾਨਕ ਨੇ ਕਿਹਾ, ਉਹਦੇ ਵੀ ਉਹ ਆਪਸ ਵਿੱਚ ਉਹ ਤਾਂ ਸਹਿਮਤੀ ਆ ਵੀ ਆਪਾਂ ਦੋ ਚਾਰ ਬੱਚੇ ਲਈਏ।
ਇੰਨਾ ਕੁਝ ਤੁਸੀਂ ਰਾਜਨੀਤੀ ਦੀ ਨੌਲੇਜ ਰੱਖਦੇ ਹੋ, ਇੰਨਾ ਕੁਝ ਦੇਖਦੇ ਰਹਿੰਦੇ ਹੋ, Punjab ਦਾ ਕੀ ਲੱਗਦਾ ਜੀ, ਕਿਹੜੀ ਪਾਰਟੀ ਫਿਰ ਇਸ ਵਾਰ? ਕਿਉਂਕਿ Bhagwant Mann ਨੇ ਤਾਂ ਕਿਹਾ 13-0 ਹੋਣਾ, ਉਧਰੋਂ ਸੁਖਬੀਰ Badal ਵੀ ਕਹਿੰਦੇ ਵੀ ਨਹੀਂ, ਇਸ ਵਾਰ ਤਾਂ ਪੰਥ ਨੂੰ ਕਬੂਲਣਾ, ਪੰਥਕ ਪਾਰਟੀ ਸਾਡੀ।
ਇਹ ਨਹੀਂ ਪਤਾ ਖਲੀ ਜਾਵੇ ਤਾਂ ਹੁਣ ਲੋਕਾਂ ਤੇ, ਕਿਉਂ ਲੋਕ ਆਹ ਕਣਕ ਫ੍ਰੀ ਫ੍ਰੀ ਕਰਨੀ ਨੂੰ ਬਾਹਲੇ ਚੱਲੇ ਹੋਏ ਨੇ। ਹਾਂ, ਖਡੂਰ ਸਾਹਿਬ ਦੀ ਸੀਟ ਤਾਂ ਪੱਕੀ ਆ ਉਹਦੀ, ਅੰਮ੍ਰਿਤਪਾਲ ਦੀ, ਭਾਈ ਅੰਮ੍ਰਿਤਪਾਲ ਦੀ।
ਕਿਹਦੀ? ਅੱਛਾ ਜੀ।
ਹਾਂ, ਬਾਕੀ ਹੁਣ ਦੇਖੋ ਕਿਉਂ ਲੋਕਾਂ ਨੇ ਤਾਂ ਬੀਬੀ ਖਾਲੜਾ ਹਰਾਤੀ ਸੀਗੀ ਉਦੋਂ, ਕਿਉਂ ਚਲੋ ਸਿੱਧੂ ਮੂਸੇਵਾਲੇ ਨੇ ਗਾਤਾ, ਪਰ ਲੋਕਾਂ ਨੂੰ ਇਹ ਤਾਂ ਪਤਾ ਨਹੀਂ ਸੀਗਾ ਵੀ ਜਟਾਣਾ ਕੌਣ ਸੀ, 25,000 ਲਾਸ਼ ਕਿਹਨੇ ਕਢਾਈ ਸੀ, ਕੈਨੇਡਾ ਵਾਲੀ ਸਪੀਚਾਂ ਨਹੀਂ ਲੋਕਾਂ ਨੇ ਸੁਣਿਆ, ਤੇ YouTube ਤੇ ਹੋਰ ਬਹੁਤ ਕੁਝ ਲੋਕ ਸੁਣਦੇ ਨੇ। ਪਰ ਹੁਣ ਆਹੀ ਬਹੁਤ ਆ ਜੀ, ਹੁਣ ਇਹਨੂੰ ਜਿਤਾ ਦੇਣ ਆਪਣੇ ਸ਼ਹੀਦ ਬੇਅੰਤ ਸਿੰਘ ਦੇ ਮੁੰਡੇ ਨੂੰ, ਜਿਹਨੇ ਇੰਦਰਾ ਗਾਂਧੀ ਮਾਰੀ ਸੀਗੀ।
ਲੱਗਦਾ ਤੁਹਾਨੂੰ ਜਿਤਾਉਣਗੇ ਜੀ ਲੋਕ?
ਦੇਖੋ ਲੋਕਾਂ ਦਾ ਨਹੀਂ ਪਤਾ, ਲੋਕ ਦੋ ਗਲੇ ਨੇ ਜੀ ਅੱਜ ਕੱਲ੍ਹ, ਕੋਈ ਪਤਾ ਨਹੀਂ। ਲੋਕ ਖਾਣ ਪੀਣ ਕਨੀ ਚੱਲਦੇ ਨੇ, ਦਾਰੂ ਖੁੱਲੀ ਚੱਲਦੀ ਹੈ, ਠੰਡੇ ਚੱਲਦੇ ਨੇ, ਮਹੀਨਾ ਮਹੀਨਾ ਪਹਿਲਾਂ ਹੀ ਚੱਲ ਪੈਂਦਾ ਸਾਰਾ ਕੁਛ। ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਚੱਲਣਾ।
ਲੋਕ ਤਾਂ ਚਲੋ ਆਪਾਂ ਮੰਨਦੇ ਹਾਂ ਵੀ ਆਮ ਆਦਮੀ ਜਿੱਤੀ ਆ 92 ਲੈ ਕੇ, ਕਿਉਂ ਲੋਕ ਅਕਾਲੀਆਂ ਤੋਂ Congress ਤੋਂ ਤੰਗ ਹੋ ਕੇ ਜਿਤਾਈ ਆ, ਕੋਈ ਇਹਨਾਂ 'ਚ ਕੋਈ ਕਾਬਲੀਅਤ ਨਹੀਂ ਸੀ ਵੀ ਇਹਨਾਂ ਨੂੰ ਤਾਂ ਜਿਤਾਇਆ ਇਹਨਾਂ ਨੂੰ।
ਤੇ ਹੁਣ ਅੱਗੇ ਕਿਹਨੂੰ, ਅੱਗੇ ਇਹਨਾਂ ਨੂੰ ਵੀ ਫਿਰ ਭੰਡੀ ਜਾਂਦੇ, ਅੱਗੇ ਕਿਹਨੂੰ ਜਿਤਾਉਣ?
ਤੇ ਬਾਬੇ ਦੀ ਕਿਰਪਾ ਰਹੇ ਗਾਹਾਂ ਨੂੰ ਇਹਨਾਂ ਦੇ ਇਹੀ ਆਉਣਗੇ 27 ਚ ਇਹ ਮੂਹਰੇ ਅੰਮ੍ਰਿਤਪਾਲ ਵਰਗੇ, ਜਿਵੇਂ ਇਹ ਵਰਤਾਰਾ ਚੱਲ ਰਿਹਾ, ਇਹਨਾਂ ਦੀ ਸਰਕਾਰ ਆਉਣੀ ਚਾਹੀਦੀ ਹੈ ਮੂਹਰੇ ਦਾ। ਨਹੀਂ ਆਊ ਤਾਂ ਪਰਮਾਤਮਾ ਨੂੰ ਪਤਾ ਮਹਾਰਾਜ ਨੇ ਕੀ ਕਰਨਾ ਨਾ, ਪਰ ਆਉਣੀ ਉਹਨਾਂ ਦੀ ਚਾਹੀਦੀ ਹੈ, ਕਿਉਂ ਇਹਨਾਂ ਨੂੰ ਵੀ ਟਾਈਮ ਦੇਣਾ ਚਾਹੀਦਾ। ਹੁਣ ਵੀ ਆਮ ਆਦਮੀ ਇਹਨਾਂ ਨੇ ਦੇਖ ਲਿਆ ਪਰਖ ਕੇ।
ਨਹੀਂ, ਪਰ ਜਿਹੜੀਆਂ ਆਪਾਂ ਗੱਲ ਇਹ ਵੀ ਤਾਂ ਲੋਕ ਕਹਿੰਦੇ ਆ ਜੀ, ਉਹ ਕਹਿੰਦੇ ਜਿਹੜੀ ਸ਼੍ਰੋਮਣੀ Akali ਦਲ ਸੀਗੀ ਸੱਚਮੁੱਚ ਇੱਕ ਕੁਰਬਾਨੀ ਵਾਲੇ ਇਹਦੇ ਵਿੱਚ ਬੰਦੇ ਸੀਗੇ, ਪਰ ਅੱਜ ਉਹ ਕੁਰਸੀ ਦੇ ਲਾਲਚ 'ਚ ਹੋ ਗਏ, ਉਹ ਵੀ ਕੁਰਬਾਨੀ ਵਾਲੇ।
ਸ਼੍ਰੋਮਣੀ
ਉਹਨਾਂ ਦੀ ਕੀ ਗਾਰੰਟੀ ਹੈ ਜੀ ਜਿਹੜੇ ਜਿਨ੍ਹਾਂ ਨੂੰ ਅੱਜ ਤੁਸੀਂ ਕਹਿੰਦੇ ਚੁਣੋ ਵੀ ਉਹ ਕੱਲ੍ਹ ਨੂੰ ਉਹ ਲੋਕ ਨਹੀਂ ਬਣਨਗੇ?
ਇਹ ਤਾਂ ਹੁਣ ਬਾਬੇ ਨੂੰ ਪਤਾ ਉਹਨਾਂ ਦਾ ਮਾਨ ਆ, ਉਹਨਾਂ ਨੇ ਆਪਦੇ ਮਾਨ ਤੇ ਖੜਨਾ ਨਹੀਂ ਖੜਨਾ ਉਹਨਾਂ ਨੇ ਦੇਖਣਾ ਇਹ ਹੈ ਨਾ ਵੀ ਖੜਨਾ ਕਿ ਨਹੀਂ ਖੜਨਾ। ਪਰ ਇਹ ਇਹਨਾਂ ਨੂੰ ਤਾਂ ਦੇਖ ਚੁੱਕੇ ਨਾ, ਉਹਨਾਂ ਨੂੰ ਤਾਂ ਅਸੀਂ ਦੇਖਿਆ ਨਹੀਂ ਹੈਗਾ ਵੀ ਉਹਨਾਂ ਨੇ ਕੀ ਕਰਨਾ। ਨਾ ਲੱਖੇ ਸਿਧਾਣੇ ਨੂੰ ਕਿਸੇ ਨੇ ਦੇਖਿਆ ਵੀ ਇਹ, ਕਿਉਂ ਅਗਲਾ ਕਹਿੰਦਾ ਗੈਂਗਸਟਰ ਸੀਗਾ। ਗੈਂਗਸਟਰ ਤਾਂ ਐਂ ਦੇਖਿਆ ਜਾਵੇ ਤਾਂ ਬਾਲਮੀਕੀ ਦੀ ਆਪਾਂ ਕਹਾਣੀ ਸੁਣਿਆ, ਉਹ ਵੀ ਪਹਿਲਾਂ ਡਾਕੂ ਸੀ, ਡਾਕੂ ਤੋਂ ਭਗਵਾਨ ਰਾਮ ਸਾਰਾ ਬਾਲਮੀਕ ਬਣੇ ਸੀਗੇ, ਫਿਰ ਰਮਾਇਣ ਲਿਖੀ ਉਹਨਾਂ ਨੇ। ਪਿਛਲਾ ਨਾ ਨਾ ਦੇਖੋ, ਅਗਲੇ ਮੂਹਰੇ ਆਉਣ ਵਾਲਾ ਕੰਮ ਦੇਖੋ ਕੀ ਕਰ ਰਿਹਾ। ਐਂ ਦੀਪ ਸਿੱਧੂ ਨੂੰ ਵੀ ਲੋਕ ਭੰਡਦਾ ਕੌਣ ਨਹੀਂ, ਗੁਰੂ ਨਾਨਕ ਦੇ ਵੀ ਲੋਕਾਂ ਨੇ ਪੱਥਰ ਮਾਰੇ ਨੇ। ਟਾਈਮ ਤੇ ਤਾਂ ਕਿਸੇ ਨੇ ਕਿਸੇ ਨੂੰ ਚੰਗਾ ਨਹੀਂ ਕਿਹਾ। ਮੈਂ ਉਹੀ ਤਾਂ ਗੱਲ ਕਰਦਾ ਵੀ
ਮਾਧੋ ਦਾਸ ਬੈਰਾਗੀ ਨੂੰ ਵੀ ਬੰਦਾ ਸਿੰਘ ਬਹਾਦਰ ਫਿਰ ਗੁਰੂ ਸਾਹਿਬ ਨੇ ਉਸ ਤਰ੍ਹਾਂ ਹੀ, ਪਹਿਲਾਂ ਤਾਂ ਉਹ ਵੀ ਤੰਤਰ ਮੰਤਰ ਹੀ ਕਰਦਾ ਸੀ ਜਿਹੜੇ ਸਿੱਖੀ 'ਚ ਮਨਜ਼ੂਰ ਨਹੀਂ ਆ, ਬਾਅਦ 'ਚ ਸਿੱਖੀ 'ਚ ਲਿਆਏ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ।
ਚਲੋ ਜੀ ਉਹ ਤਾਂ ਹਾਂਜੀ ਹਾਂਜੀ ਉਹ ਤਾਂ ਜੀ ਹੁਣ ਲਾ ਲਓ ਵੀ ਕੁਛ ਵੀ ਹੁਣ ਤਾਂ ਕਹਿੰਦੇ ਨੇ, ਉਹ ਕਹਿੰਦੇ ਪੁਲਿਸ ਦੇ ਕਹਿੰਦੇ ਸਾਡਾ ਸੀਗਾ ਮਾਧੋ ਦਾਸ, ਔਰ ਉਹ ਪਹਿਲਾਂ ਸੀਗਾ ਜਦੋਂ ਗੁਰੂ ਦਾ ਸਿੰਘ ਬਣ ਗਿਆ ਉਦੋਂ ਥੋੜ੍ਹਾ ਸੀਗਾ। ਸਿੰਘ ਤਾਂ ਕੋਈ ਵੀ ਹੋ ਸਕਦਾ, ਸਿੰਘ ਕੋਈ Punjab ਦਾ ਥੋੜ੍ਹਾ ਆ ਵੀ ਜੱਟਾਂ ਦੇ ਘਰੇ ਇੱਕ ਜਗ੍ਹਾ ਆਪਣੇ ਜੱਟਵਾਦ ਬਹੁਤ ਚੱਲਿਆ ਆ ਵੀ ਸਾਡੇ ਜੱਟਾਂ 'ਚ ਸਿੱਖ ਆ, ਮਜ਼੍ਹਬੀਆਂ ਨੂੰ ਪਿੱਛੇ ਪਿੰਡ 'ਚ ਚਾਰ ਚਾਰ ਗੁਰਦੁਆਰੇ, ਚਾਰ ਚਾਰ ਸੇਵੇ ਹੁੰਦੇ ਨੇ। ਪਰ ਸਾਰਿਆਂ ਨੂੰ ਵੱਡੀ ਤਾਂ ਗੁਰੂਆਂ ਨੇ ਤਾਂ ਸਾਰਾ ਕੁਝ ਪਿੱਛੇ ਛੱਡਿਆ ਸੀਗਾ। ਹਰਿਮੰਦਰ ਸਾਹਿਬ
ਬੜੇ ਯਾਦ ਆ ਇਤਿਹਾਸ ਤਾਂ ਬਹੁਤ ਯਾਦ ਤੁਹਾਨੂੰ।
ਇਹੀ ਕੁਛ ਰਿਪੀਟ ਕਰੀਦਾ ਗੱਡੀਆਂ ਦੇ ਵਿਹਲੇ ਹੁੰਦੇ, ਇਹੀ ਚੱਲੀ ਜਾਂਦਾ ਬਸ ਦਿਮਾਗ 'ਚ, ਸੁਣੀ ਜਾਈਦਾ ਗਾਹਾਂ ਦੀ ਗਾਹਾਂ, ਇੰਟਰਸਟ ਆ ਬੰਦੇ ਦਾ। ਕੋਈ ਮਾੜੀ ਚੀਜ਼ ਤਾਂ ਹੈ ਨਹੀਂ ਜੀ। ਗੱਲ ਕਰੋ ਵੀ ਸਮਾਂ ਸਮਾਂ ਜਿਹੜਾ ਕੋਈ ਮਹਾਰਾਜ ਨੇ ਕਿਹਾ ਤੇ ਆਉਣਾ ਹੀ ਆਉਣਾ ਇੱਕ ਦਿਨ। ਅਸੀਂ ਤਾਂ ਕਹਿੰਦੇ ਸਾਡੇ ਜਿਉਂਦੇ ਜੀ ਅੱਜ ਦਾ ਬਾਹਲੀ ਵਧੀਆ ਗੱਲ ਆ, ਨਹੀਂ ਮਰਨ ਬਾਅਦ ਕੋਈ ਦੇਖੇ ਨਾ ਦੇਖੇ ਨਾ, ਆਪ ਕਿਹੜਾ ਦੇਖਿਆ ਇੱਥੇ ਨਾ। ਪਰ ਜਿਹੜੀਆਂ ਖਾਲਿਸਤਾਨ ਵਾਲੀਆਂ ਗੱਲਾਂ ਕਰਨੀ ਤਾਂ ਆਉਣਾ ਹੀ ਆਉਣਾ, ਜਿੱਥੇ ਮੋਦੀ ਮਰਜ਼ੀ ਭੱਜ ਲੈ ਕਿਸੇ ਇੱਥੇ ਦਾ। ਮੋਦੀ ਨੇ ਕਿਹੜਾ ਸਦਾ ਹੀ ਬੈਠੇ ਰਹਿਣਾ ਇੱਥੇ, ਸਦਾ ਤਾਂ ਕੋਈ ਵੀ ਨਹੀਂ ਬੈਠਿਆ ਇੱਥੇ, ਸਭ ਨੇ ਇੱਕ ਦਿਨ ਜਾਣਾ। ਪਰ ਜਿਹੜਾ ਗੁਰੂ ਸਾਹਿਬ ਦੀਆਂ ਜਿਹੜੇ ਕੁਰਬਾਨੀਆਂ ਨੂੰ ਕੌਣ ਮਾਈ ਦਾ ਲਾਲ ਬੇ ਨਜ਼ਰਅੰਦਾਜ਼ ਕਰੂ, ਤਾਂ ਆਉਣਾ ਹੀ ਆਉਣਾ। ਸੌ ਸਾਖੀ ਜਿਹੜਾ ਕੋਈ ਲਿਖਿਆ ਹੋਇਆ ਇੱਕ ਦਿਨ ਹੋਣਾ ਹੀ ਹੋਣਾ, ਇਹ ਤਾਂ ਜਦ ਮਰਜ਼ੀ ਹੋ ਜੇ।
ਚਲੋ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ ਜੀ।
ਧੰਨਵਾਦ ਜੀ, ਤੁਸੀਂ ਵੀ ਮੇਰੇ ਇੰਨਾ ਹੀ ਬਹੁਤ ਆ।
ਸੋ ਸ਼ੁਕਰੀਆ ਜੀ। ਸੋ ਡਰਾਈਵਰੀ ਦਾ ਕਿੱਤਾ ਕਰਦੇ ਨੇ ਬਾਈ ਜੀ, ਜਾਣਕਾਰੀ ਬੜੀ ਹੈ। ਗੱਡੀ ਦੇ ਵਿੱਚ ਕਹਿੰਦੇ ਢਾਡੀ ਤੇ ਇਤਿਹਾਸਕ ਵਾਰਾਂ ਇਤਿਹਾਸ ਹੀ ਚੱਲਦਾ ਹੈ, ਸੋ ਉਸ ਕਰਕੇ ਉਹਦੀ ਜਾਣਕਾਰੀ ਹੈ। ਪਰ ਇੱਕ ਗੱਲ ਇਹਨਾਂ ਨੇ ਕੀਤੀ ਹੈ ਜਿਹੜੀ ਵੀ ਕਿਰਤ ਤੇ ਲਗਾਓ ਭਾਈ ਲੋਕਾਂ ਨੂੰ, ਔਰ ਨਸ਼ਿਆਂ ਦੀ ਗੱਲ ਜ਼ਰੂਰ ਕੀਤੀ ਜਾਵੇ, ਔਰ ਖਾਸ ਤੌਰ ਤੇ ਆਪਣੇ ਜਿਹੜੇ ਮੁੱਦੇ ਨੇ ਅੱਜ ਕੱਲ੍ਹ ਪਾਣੀਆਂ ਦੇ ਮੁੱਦੇ ਆ, ਸਾਡੇ ਪ੍ਰਵਾਸ ਵੱਲ ਨੂੰ ਵੱਧਦੇ ਆ ਨੌਜਵਾਨ, ਨਸ਼ਿਆਂ ਦਾ ਹੈ, ਤਾਂ ਇਹਨਾਂ ਦੇ ਉੱਤੇ ਫੋਕਸ ਕੀਤਾ ਜਾਵੇ। ਉਹਨਾਂ ਲੋਕਾਂ ਨੂੰ ਚੁਣੋ ਜਿਹੜੇ ਸਾਡੇ Punjab ਦੀ ਬਾਤ ਪਾਉਂਦੇ ਨੇ, Punjab ਦੇ ਮੁੱਦਿਆਂ ਦੀ, ਅਸਲ ਮੁੱਦੇ ਜਿਹੜੇ ਨੇ ਅੱਜ ਦੀ ਯੁੱਗ ਦੇ ਵਿੱਚ, ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਦੀ ਚੋਣ ਹੋਣੀ ਚਾਹੀਦੀ ਹੈ। ਉਹ ਲੋਕ ਫਿਰ ਰਾਜਨੀਤੀ ਦੇ ਵਿੱਚ ਅੱਗੇ ਆਉਣੇ ਚਾਹੀਦੇ ਆ, ਤਾਂ ਜੋ Punjab ਨੂੰ ਤਰੱਕੀ ਤੇ ਖੁਸ਼ਹਾਲੀ ਦੇ ਰਸਤੇ ਤੇ ਲਿਜਾਇਆ ਜਾ ਸਕੇ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ Jagdeep Singh Thali, Punjabi Lok Channel.